ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਚੱਲੇ ਆ ਜੀ ਹੁਣ ਰੋਪੜ ਨੂੰ। ਕੱਲ੍ਹ ਗਏ ਸੀ ਮੈਂ ਤੇ ਰਾਜਾ ਬਾਈ ਮਾਸੜ ਜੀ, ਉਹ ਗਏ ਸੀ ਕੱਲ੍ਹ ਆਪਣਾ ਲੋਡ ਵਧਾਉਣ ਵਾਸਤੇ ਘਰ ਦਾ ਬਿਜਲੀ ਦਾ। ਉੱਥੇ ਫਾਈਲ ਫੂਲ ਸਾਰਾ ਕੁਝ ਕਰਿਆ ਏ, ਭਰ ਲਈ ਫਾਈਲ, ਸਾਰਾ ਕੁਝ ਲੋਡ ਲੂਡ ਬਣਾ ਲਿਆ। ਜੇ ਜਮ੍ਹਾਂ ਕਰਾਉਣ ਦਾ ਟਾਈਮ ਹੋਇਆ, ਇੰਨੇ ਨੂੰ ਦੋ ਵੱਜ ਗਏ। ਉਹ ਕਹਿੰਦੇ ਵੀ ਇਹਨਾਂ ਸੌਰੀ ਡੇਢ ਕੁ ਵੱਜ ਗਿਆ। ਉਹ ਕਹਿੰਦੇ ਵੀ ਇੱਕ ਵਜੇ ਤੱਕ ਇਹ ਜਮ੍ਹਾਂ ਹੁੰਦੀ ਆ, ਵੀ ਉਹ ਤੋਂ ਬਾਅਦ ਫਿਰ ਬਾਕੀ ਦਫ਼ਤਰੀ ਕੰਮ ਕਰਦੇ ਆ, ਵੀ ਹੁਣ ਤੁਸੀਂ ਕੱਲ੍ਹ ਨੂੰ ਆਇਓ। ਤਾਂ ਕਰਕੇ ਫਿਰ ਅੱਜ ਚੱਲਿਆ ਰਾਜਾ ਬਾਈ ਦਾ ਕਿਤੇ ਉਹਨੂੰ ਕੰਮ ਸੀ, ਚਲੇ ਗਿਆ ਉਹ। ਉਹ ਫਾਈਲ ਦੇ ਗਿਆ ਬਿੰਦਰ ਨੂੰ, ਮੈਂ ਰਵਿੰਦਰ ਚੱਲਿਆ ਹੁਣ। ਫਿਰ ਆਹ ਚੱਕਰ ਹੋ ਗਿਆ ਜੀ, ਅੱਜ ਨਾ ਇੱਕ ਜਾਂਦੇ, ਕੱਲ੍ਹ ਨੂੰ ਚੌਦਾਂ ਅਗਸਤ, ਅੱਜ ਕੱਲ੍ਹ ਨੂੰ ਪੰਦਰਾਂ ਦੀ ਛੁੱਟੀ ਆ, ਸੋਲਾਂ ਸਤਾਰਾਂ ਅਠਾਰਾਂ ਮੁੱਲਾ ਦੀ ਤਿੰਨ ਚਾਰ ਛੁੱਟੀਆਂ। ਇਹ ਸਕੀਮ ਹੈਗੀ ਬਾਈ ਤਰੀਕ ਤੱਕ, ਬਾਈ ਤਰੀਕ ਤੇ ਬਾਅਦ ਫਿਰ ਪੂਰਾ ਲੋਡ ਉਤਰਨਾ। ਹੁਣ ਗੌਰਮੈਂਟ ਦੀ ਸਕੀਮ ਮੇਰੇ ਹਿਸਾਬ ਨਾਲ ਵੀ ਗਿਆਰਾਂ ਸੌ ਰੁਪਈਆ ਕਿਲੋਵਾਟ ਦਾ ਚੱਲਦਾ, ਨਹੀਂ ਲੈਂਦੇ ਆ ਇਹ ਸੋਲਾਂ ਸੌ ਰੁਪਏ ਕਿਲੋਵਾਟ ਦਾ। ਇਹ ਸਕੀਮ ਚੱਲਦੀ ਆ ਵੀ ਪੰਜ ਕੁ ਸੌ ਰੁਪਏ ਦੀ ਛੋਟ ਆ ਕਿਲੋਵਾਟ ਮਗਰ। ਹੁਣ ਜੇ ਜਿਹਨੇ ਚਾਰ ਕਿਲੋਵਾਟ ਵਧਾਉਣਾ, ਉਹਨੂੰ ਦੋ ਹਜ਼ਾਰ ਰੁਪਏ ਦਾ ਫਰਕ ਪੈ ਗਿਆ। ਫਿਰ ਇੱਕ ਹੋਰ ਵੀ ਸਕੀਮ ਆ ਇਹ, ਮੈਨੂੰ ਤਾਂ ਥੋੜ੍ਹੇ ਦਿਨ ਕੁਛ ਦਿਨ ਪਤਾ ਲੱਗਿਆ ਤਾਂ ਇਹ ਵਧੀਆ ਸਕੀਮ ਆ। ਕਈ ਹੁਣ ਕੀ ਆ ਬਾਹਰ ਗਏ ਵੇ ਕਈ ਆਪਣੇ ਭੈਣ ਭਰਾ, ਕਈਆਂ ਦੀ ਡੈਥ ਵੀ ਹੋ ਚੁੱਕੀ ਆ ਮਾਤਾ ਪਿਤਾ ਦੀ। ਉਹ ਜਿਹਨੇ ਵੀ ਮੀਟਰ ਦਾ ਲੋਡ ਵਧਾਉਣਾ, ਹੁਣ ਆਈਂ ਨਹੀਂ ਹੈਗਾ ਵੀ ਪਹਿਲਾਂ ਆਪਣੇ ਨਾਂ ਕਰਾਉਣਾ ਪਊਗਾ। ਅੱਗੇ ਮੀਟਰ ਆਪਣੇ ਨਾਂ ਕਰਾਉਣਾ ਪੈਂਦਾ ਤਾ, ਤਾਂ ਉਹ ਤੋਂ ਬਾਅਦ ਲੋਡ ਵੱਧਦਾ ਤਾ। ਹੁਣ ਕੋਈ ਵੀ ਜਾ ਕੇ ਲੋਡ ਵਧਾ ਸਕਦਾ ਆਪਣੇ ਬਾਹਰ, ਜਿਹਦੇ ਮਤਲਬ ਘਰਾਂ ਮੀਟਰ ਲੱਗਿਆ ਵਾ, ਉਹਨਾਂ ਵਿੱਚੋਂ ਕੋਈ ਵੀ ਜਾ ਕੇ ਆਪਣਾ ਲੋਡ ਵਧਾ ਸਕਦਾ। ਉਹਦਾ ਇੱਕ ਆਧਾਰ ਕਾਰਡ ਦੀ ਫੋਟੋ ਕਾਪੀ, ਦੋ ਉਹਦੀਆਂ ਆਪਣੀਆਂ ਫੋਟੋਆਂ ਲੱਗਣੀਆਂ, ਬਸ ਇਹ ਚੀਜ਼ ਲੱਗਣੀ ਆ। ਇੰਨੇ ਵਿੱਚ ਉਹਦਾ ਵੀ ਆਪਣਾ ਲੋਡ ਵੱਧ ਜਾਣਾ, ਉਹਨੂੰ ਕੋਈ ਚੱਕਰ ਨਹੀਂ ਹੈਗਾ ਵੀ ਮੀਟਰ ਕਿਹਦੇ ਨਾਂ ਆ ਕਿਹਦੇ ਨਾਂ ਨਹੀਂ। ਇਹ ਸਕੀਮ ਗੌਰਮੈਂਟ ਨੇ ਬਹੁਤ ਵਧੀਆ ਕਰੀ ਵੀ ਆ। ਹੁਣ ਜਿੱਕਣਾ ਸਾਡੇ ਦਾਦੇ ਦੇ ਨਾਂ ਮੀਟਰ ਸੀਗਾ, ਹੁਣ ਮੈਂ ਜਾ ਕੇ ਆਪਣਾ ਆਧਾਰ ਕਾਰਡ ਦੇਣਾ ਇੱਕ ਅਤੇ ਦੋ ਫੋਟੋਆਂ ਦੇਣੀਆਂ, ਉਹਨਾਂ ਨੇ ਲੋਡ ਵਧਾ ਦੇਣਾ। ਇਹ ਸਕੀਮ ਸਭ ਤੋਂ ਬੈਸਟ ਆ। ਬਾਕੀ ਹੁਣ ਕਈ ਬਾਹਰ ਬੈਠੇ ਆ, ਉਰੇ ਲੋਡ ਘਰਾਂ ਮੀਟਰ ਉਹਨਾਂ ਦੇ ਨਾਂ ਆ, ਹੁਣ ਟਰਾਂਸਫਰ ਕਰਨੇ ਨੂੰ ਬਹੁਤ ਆ ਪੰਗੇ। ਇਹਦੇ ਨਾਲੋਂ ਉਹ ਕੋਈ ਵੀ ਉਹਨਾਂ ਦੇ ਘਰ ਦਾ ਜਾ ਕੇ ਲੋਡ ਵਧਾ ਸਕਦਾ। ਜਿਹੜੇ ਵੀ ਬਾਹਰ ਵੀ ਭੈਣ ਭਰਾ ਬੈਠੇ ਆਪਣੇ, ਉਹਨਾਂ ਵਾਸਤੇ ਸਕੀਮ ਬਹੁਤ ਵਧੀਆ। ਉਹਨਾਂ ਦੇ ਘਰ ਦਾ ਹੁਣ ਕੋਈ ਵੀ ਜਾ ਕੇ ਮੀਟਰ ਦਾ ਲੋਡ ਵਧਾ ਸਕਦਾ। ਨਹੀਂ ਪਹਿਲਾਂ ਮੀਟਰ ਆਪਣੇ ਨਾਂ ਕਰਾਉਣਾ ਪੈਂਦਾ ਤਾਂ ਉਹਦੇ ਪ੍ਰੋਸੈਸ ਬਹੁਤ ਤੇ। ਹੁਣ ਜੇ ਮਾਂ ਬਾਪ ਦੇ ਨਾਂ ਮੀਟਰ ਮੰਨ ਲਓ, ਸਾਰੇ ਭੈਣ ਭਰਾਵਾਂ ਦੇ ਐਫੀਡੈਵਿਟ ਲੱਗਣੇ ਆ, ਹੋਰ ਐਫੀਡੈਵਿਟ ਲੱਗਣੇ, ਫਿਰ ਉਹ ਆਪਣੇ ਨੌ ਮੀਟਰ ਹੋਣਾ ਸੀ। ਹੁਣ ਇਹ ਸਕੀਮ ਵਿੱਚ ਆਏ ਆ ਵੀ ਕੋਈ ਵੀ ਜਾ ਕੇ ਆਪਣਾ ਲੋਡ ਵਧਾ ਕੇ ਆ ਸਕਦਾ ਘਰ ਦਾ ਮੈਂਬਰ। ਮੀਟਰ ਚਾਹੇ ਬਾਪੂ ਦੇ ਨਾਂ ਆ, ਚਾਹੇ ਕਿਹਦੇ ਨਾਂ ਮਰਜ਼ੀ ਆ, ਭਰਾ ਦੇ ਨਾਂ ਆਪਣੇ, ਕੋਈ ਵੀ ਜਾ ਕੇ ਆਪਣਾ ਲੋਡ ਵਧਾ ਸਕਦਾ। ਇਸ ਸਕੀਮ ਦਾ ਲਾਭ ਲੈ ਲਓ ਜਿਹਨੇ ਲੈਣਾ, ਜਿਹਦਾ ਕੋਈ ਵਧਾਉਣਾ ਚਾਹੁੰਦਾ। ਇਹ ਮੇਰੇ ਹਿਸਾਬ ਨਾਲ ਵੀ ਸ਼ਾਇਦ ਬਾਈ ਤਰੀਕ ਤੱਕ ਆ, ਬਾਕੀ ਵਧਾ ਵੀ ਸਕਦੀ ਹੈ ਗੌਰਮੈਂਟ, ਨਹੀਂ ਵਧਾ ਸਕਦੀ ਉਹਨਾਂ ਦੀ ਮਰਜ਼ੀ ਆ, ਪਰ ਇਹ ਬਾਈ ਤਰੀਕ ਤੱਕ ਇਹ ਸਕੀਮ ਚੱਲ ਰਹੀ ਆ ਹਲੇ, ਕਿਉਂਕਿ ਹੁਣ ਪੰਜ ਛੇ ਤਾਂ ਛੁੱਟੀਆਂ ਵੀ ਆ ਗਈਆਂ, ਇਹਦੇ ਕਰਕੇ ਵੀ ਅਸੀਂ ਚਲੋ ਅੱਜ ਮੈਂ ਕਿਹਾ ਵੀ ਜਾਏ ਚੌਦਾਂ ਤਰੀਕ ਆ, ਫਿਰ ਕੱਲ੍ਹ ਨੂੰ ਛੁੱਟੀ ਆ ਪੰਦਰਾਂ ਅਗਸਤ ਦੀ। ਚਲੋ ਠੀਕ ਆ ਜੀ, ਚੱਲਦੇ ਆ ਹੁਣ, ਦੇਖਦੇ ਆ ਗਾਹਾਂ ਬਿੰਦਰ ਨੂੰ ਮਿਲਦੇ ਆ, ਬਿੰਦਰ ਨੇ ਵੀ ਵਧਾਉਣਾ, ਫਿਰ ਜਾ ਕੇ ਕਰਦੇ ਆ ਗੱਲਬਾਤ, ਦਿਖਾਉਂਦੇ ਆ ਬਾਕੀ ਤੁਹਾਨੂੰ। ਚਲੋ ਠੀਕ ਆ ਜੀ। ਬਿੰਦਰ ਵੀ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਠੀਕ ਹੈ ਜੀ।
ਉਹੀ ਗੱਲ ਸੱਚੀ ਹੋ ਗਈ।
ਹਾਂ।
ਕਿਹੜੀ ਭਲਾ? ਕਹਿੰਦਾ ਘੜੇ ਨੂੰ ਹੱਥ ਲਾਇਆ, ਸਾਰਾ ਟੱਬਰ ਤੇ ਆਇਆ ਹੈ।
ਅੱਛਾ ਅੱਛਾ।
ਹੁਣ ਦੇਖ ਲਿਆ ਅੱਧੇ ਮਾਲਾਂ ਨੇ ਲੋਡ ਵਧਾ ਕੇ ਹਟਣਾ।
ਹੂੰ ਹੂੰ।
ਭਰਾ ਲਿਆ ਫੈਲ।
ਅਰੇ।
ਸਾਰਾ ਕੁਝ ਓਕੇ।
ਹਾਂ ਹਾਂ
ਹੂੰ ਬਸ ਠੀਕ ਹੈ, ਫੀਸੇ ਦਾ ਨਹੀਂ ਹੋਤਾ।
ਹੂੰ ਹੂੰ
ਕੱਲ ਸਾਡਾ ਅਸੀਂ ਲੇਟ ਹੋ ਗਏ, ਕੱਲ ਇੱਕ ਵੱਜ ਗਿਆ, ਜੇ ਪਹਿਲਾਂ ਆ ਜਾਂਦੇ ਫਿਰ ਹੋ ਗਿਆ ਤਾਂ।
ਅੱਛਾ, ਉਹਨੇ ਉਹ
ਹੂੰ ਕਿਆ ਚੀਜ਼
ਕਿਰਾਏ ਦੇ ਪੈਸੇ ਬਣਾਏ, ਮੇਰੇ ਨਹੀਂ ਬਣਾਏ, ਇਹ ਬਣਾਉਂਗੇ।
ਬਣਾਉਂਗਾ ਅੰਦਰ, ਉਹ ਇਹਨਾਂ ਨੇ ਬਣਾਉਣਾ, ਸਾਈਨ ਹੋਣੇ ਥੱਲੇ ਅਫਸਰ ਦੇ ਹੋ ਗਏ ਤੇ ਉਹ ਵੀ ਤੂੰ ਹੀ ਕਰ ਦੂੰਗਾ।
ਅੱਛਾ, ਠੀਕ ਠੀਕ। ਨਹੀਂ ਨਹੀਂ, ਸੈਨ ਤਾਂ ਪਹਿਲਾਂ ਮੈਂ ਕਰਾਉਣੇ ਵਾਸਤੇ ਪੈਸੇ, ਉਹਨੇ ਪੈਸੇ ਬਣਾ ਕੇ ਦੇਣੇ ਤੇ।
ਨਹੀਂ ਨਹੀਂ, ਉਹੀ ਹੱਦ ਆ। ਮੈਂ ਕਿਹਾ ਹੁਣ ਦੇਖੀ ਅੱਧੇ ਪਿੰਡ ਨੇ ਕੱਲ੍ਹ ਹੋਰ ਆਉਣਾ ਜਾਂ ਪਤਾ ਲੱਗੀ ਜਾਣਾ ਹੈ।
ਹਾਂ ਹਾਂ, ਜਾਂ ਪਤਾ ਲੱਗਣਾ।
ਜਗਦੀਪ ਕਹਿੰਦਾ ਤਾਂ ਉਹਨੂੰ ਕਹਿਤਾ, ਮੈਂ ਕਿਹਾ ਭਾਈ ਆਪਣੀ ਫਾਈਲ ਫੂਲ ਬਣਾ ਲੈ, ਜਾ ਕੇ ਆ ਜੀ।
ਅੱਛਾ, ਮੈਂ ਹੁਣ ਮੋਟਰ ਵਾਲੇ ਪੁੱਛ ਕੇ ਆਇਆ, ਉਹ ਸਾਢੇ ਸਤਾਈ ਸੌ ਰੁਪਏ ਪਾਵਰ ਹੈ।
ਹਾਂ, ਮੋਟਰ ਦਾ।
ਹਾਂ, ਜਿਹਨੇ ਵਧਾਉਣਾ
ਅੱਛਾ, ਉਹ ਨਹੀਂ ਘਟਿਆ ਵਾ ਹੈ, ਉਹ ਅਗਲੇ ਸਾਲ ਘਟ ਜੂ।
ਉਹ ਨਹੀਂ ਘਟਿਆ, ਸਾਢੇ ਸਤਾਈ ਸੌ ਰੁਪਏ। ਹਾਂ ਹਾਂਜੀ ਹਾਂ, ਪਹਿਲਾਂ ਦੇਖੀਏ ਜੀ ਜੀ ਸਾਹਿਬ ਨੂੰ ਸਾਈਨ ਕਰੀਏ।
ਚੱਲ ਚੱਲੀਏ, ਕਰਾਈਏ ਜਮਾ। ਹੂੰ ਚੱਲ ਮਿਲੋ ਬਾਈ ਲੱਕੀ ਬਾਈ ਨੂੰ। ਕਿੱਦਾਂ ਬਾਈ?
ਬਸ ਠੀਕ ਹੈ ਜੀ।
ਠੀਕ ਹੈ ਮੜਿਆ, ਕਰਤਾ ਸੌਦਾ ਫਿਰ।
ਹਾਂਜੀ ਹਾਂ,
ਬੰਦਰ ਕਹਿੰਦਾ ਜਾਣਾ ਉੱਥੇ ਲੋਡ ਵਧਾ ਕੇ ਆਏ ਤੇ ਬੰਦਰ ਕਹਿੰਦਾ ਲੱਕੀ ਬਾਈ ਨੇ ਟਾਇਰ ਪਾਉਣੇ ਆ। ਮੈਂ ਚੱਲ।
ਮੈਂ ਪਹਿਲਾਂ ਵੀ ਆ ਲਿਆ ਲੋਡ ਵਧਾਉਣ ਤੇ ਉਰੇ ਪਹਿਲਾਂ।
ਅੱਛਾ ਸਵੇਰੇ।
ਹਾਂ, ਪਹਿਲਾਂ ਪਤਾ ਕਰਕੇ ਉਰੇ ਸਾਰਾ ਇਹਨੂੰ ਫੋਨ ਕਰਿਆ ਮੈਂ ਵੀ ਇਹਨਾਂ ਫੋਟੋ ਪਰ ਨਹੀਂ ਪਤਾ ਲੱਗਦਾ ਵੀ ਟਰੈਕਟਰ ਲੈ ਕੇ ਆ ਜਾ।
ਹਾਂ ਅੱਛਾ, ਵੀ ਟਰੈਕਟਰ ਲੈ ਕੇ ਆ ਜਾ। ਹਾਂ,
ਫਿਰ ਟਰੈਕਟਰ ਲੈ ਕੇ ਆ ਗਿਆ ਇਹ, ਬਾਬੇ ਉਹ ਗੱਲ ਬਣ ਗਈ ਹੈ ਨਾ।
ਹੁਣ ਦੂਆ ਕਿੱਧਰ ਤੇ ਕੱਢਣ ਗਿਆ ਦੂਆ ਟਾਇਰ?
ਇੱਥੇ ਆਈ ਉਧਰ ਆ।
ਇੱਕ ਉਧਰ ਇੱਕ ਉਰੇ ਹੈ।
ਹਾਂ, ਚੱਲ ਵੀ ਲੱਕੀ ਆ, ਹੁਣ ਆਖਣ ਚਲੀ ਜਾਊਗਾ।
ਚੱਲ ਲੈ ਕੇ ਬਾਈ ਫਿਰ ਚੱਲੀਏ, ਉੱਪਰ ਬਹਿ ਕੇ ਫੜ ਲੈਣਾ।
ਉਹ ਫੜੂਗਾ ਹੁਣ।
ਟਾਇਰ ਕਿਆ ਲੱਗਦਾ?
ਮੋਟਰਸਾਈਕਲ ਇੱਕੋ ਆ।
ਹੁਣ ਤਾਂ ਦੋ ਹੈਗੇ ਆ।
ਦੋ ਹੈਗੇ, ਆ ਜਾ ਆਪਾਂ ਮੋਟਰਸਾਈਕਲ 'ਤੇ ਚੱਲਦੇ, ਲਿਫਟ ਜਗਾ ਦੇ।
ਹਾਂ, ਚੱਲਦੇ ਆਪਾਂ ਇਹਨੂੰ ਜਾਂਦੇ।
ਹਾਂ, ਮਗਰਾਲ ਵਾਲੇ ਨਵੇਂ ਪਵਾਏ ਆ।
ਇਹਦਾ ਹੋਰ ਵੀ ਕੰਮ ਕਰਾਉਣਾ।
ਹਾਂ
ਹਾਂ, ਹੱਥ ਫਰਾਉਣਾ, ਇਹਦੇ ਵੀ ਟਾਇਰ ਪੈ ਜਾਣਾ ਹਲੇ।
ਨਾ ਟਰੈਕਟਰ ਦਾ ਠੀਕ ਆ ਇਹ।
ਹਾਂ, ਇਹਨੂੰ Modify ਕਰਾਉਣਾ ਇਹਨੂੰ।
ਚੱਲ ਚੱਲੀਏ।
ਏ ਠੀਕ
ਹੋ ਮਾਰ ਕੇ ਦੇ, ਕਹਿੰਦੇ ਗਿਆ ਬਸ।
ਆ ਗਿਆ।
ਬਿੰਦਰ ਦੀ ਲਾਈਟਾਂ ਦੀ ਤਾਂ ਚੋਇਸ ਪੂਰੀ ਕਰੀ ਹੈਗੀ। ਚੱਲ ਕੋਈ ਨਹੀਂ, ਹੁਣ ਸਹੀ ਗਿਆ।
ਕੋਈ ਨਹੀਂ, ਬਦਲਾ ਦਾਂਗੇ ਜਿੱਦਾਂ ਮੋਰਿੰਡੇ ਚਲੀ ਗਏ ਉੱਥੇ।
ਹਾਂ, ਮਿਲ ਵਿੱਚ ਇਹ ਨਹੀਂ ਬਦਲ ਦੇਣੀ ਆ, ਇਹਨੇ ਕਿਹਾ ਟਾਈਮ ਲਾਉਣਾ ਬਿੰਦਰ ਨੇ, ਪੂਰਾ ਇੰਜੀਨੀਅਰ ਇਹਨੇ ਮਿੰਟ ਪੰਜ ਲਾਉਣੇ ਨਟ ਖੋਲ ਕੇ।
ਹਾਂ, ਉੱਥੇ ਖੜਾ ਕੇ ਇਹ ਬਦਲੂਗਾ
ਓ
ਨਾ। ਵਧੀਆ
ਆ ਵੀ ਦੂਈਆਂ ਚਾਹੀਦੀਆਂ ਦੀਆਂ।
ਨਹੀਂ ਤਾਂ ਠੀਕ ਹੈ। ਇਹ ਤਾਂ ਇਹਦੇ ਕੱਟੇ ਕੰਮ ਲੈਂਦਾ ਅਗਲਾ, ਮੂਹਰੇ ਲੜੀ ਤੇ ਲਈ ਜਾਂਦਾ।
ਨਹੀਂ, ਇਹ ਵੀ ਤੇਰੀ ਦੂਈਆਂ ਵੀ ਆਉਂਦੀਆਂ ਉਹਦੇ ਵਾਲੀਆਂ ਹੈ ਰੀਜਨਲ ਆ, ਪਰ ਵਧੀਆ ਹੁੰਦੀਆਂ।
ਹਾਂ ਹਾਂਜੀ ਹਾਂ
ਦੇਖੀ ਰੋੜਾ ਦੇ ਲੈ ਕਿੱਧਰ ਨੂੰ ਉੜਿਆ। ਲਓ ਜੀ, ਇੱਥੇ ਪਾਉਂਦੇ ਹੁੰਦੇ ਆ ਟਾਇਰ, ਰੇਟ ਇਹਨਾਂ ਦਾ ਵਧੀਆ ਏ। ਮੋਟਰਸਾਈਕਲਾਂ ਦੇ ਕੇ, ਸਕੂਟਰਾਂ ਦੇ, ਗੱਡੀਆਂ ਦੇ। ਬਿੰਦਰ ਹੈ ਮਾਲ ਵਾਲੇ ਜ਼ਿਆਦਾਤਰ ਇਹਦੇ ਕੋਲੇ ਆਉਂਦੇ ਆ, ਅਸੀਂ ਤਾਂ ਬਾਈ ਸਾਰੇ ਹੀ।
ਹਾਂ, ਹਰੇਕ ਆਹੇ ਤੇ ਟਾਇਰ ਹੈ। ਬੈਟਰੀਆਂ ਹੁਣ, ਬੈਟਰੀ, ਹੀਰਾ ਬੈਟਰੀ, ਬੈਟਰੀਆਂ ਵਾਸਤੇ ਵੀ ਇਹਨਾਂ ਕੋਲ ਆਈਦਾ ਏ।
ਹਾਂ, ਬੈਟਰੀਆਂ ਹੁਣ ਬੈਟਰੀ ਦੀ ਕਦੇ ਦਿੱਕਤ ਨਹੀਂ ਆਈ, ਚਾਹੇ ਸਾਲੀ ਤਿੰਨ ਸਾਲ ਬਾਅਦ ਖਰਾਬ ਹੋਈ ਆ ਤਾਂ ਵੀ ਬਦਲ ਦਿੰਦੇ ਆ, ਜੇ ਗਾਰੰਟੀ ਆ ਜਿਹੜੀ ਦੋ ਸਾਲ ਦੀ ਗਾਰੰਟੀ ਵਾਲੀ ਆ, ਚਾਹੇ ਅਖੀਰਲੇ ਟਾਈਮ ਬਦਲ ਲਾ ਤਾਂ ਵੀ ਬਦਲ ਹੋ ਜਾਣੀ, ਤਿੰਨ ਵਾਲੀ ਤਿੰਨ ਦੇ ਟਾਈਮ।
ਹਾਂਜੀ,
ਇਹ ਗੱਲ ਨੂੰ ਪੱਕੇ ਆ ਇਹ।
ਇਹ ਗੋਦਾਮ ਚੋਂ ਲਿਆਂਦਾ ਤੂੰ ਆ?
ਨਾ, ਇਹ ਅੱਗੇ ਵਾਲੀ ਦੁਕਾਨ ਤੋਂ। ਉਹੀ ਨੰਬਰ ਦਾ ਇਹ। ਹਾਂਜੀ।
ਦੇਖ ਲਈ ਕਿਤੇ ਦੋਵੇਂ ਭਾਈ ਨਾ ਵਿਛੜ ਜਾਣ, ਔਖਾ ਹੋ ਜੂ।
ਦੇਖੋ ਬਿੰਦਰ ਸਿੰਘ, ਦੇਖੋ ਬਈ।
ਕਿਤੇ ਭਾਈ ਕੋਈ ਹੋਰ ਹੋਵੇ ਇੱਕ।
ਜਿਹੜਾ ਦੂਆ ਨੰਬਰ ਜਾਂ ਜ਼ੀਰੋ ਹੈ। ਬਾਈ ਚੌਵੀ ਹੈ। ਠੀਕ ਆ, ਓਕੇ ਜੀ।
ਓਕੇ ਆ।
ਹਾਂ ਹਾਂ।
ਤੇ ਜੋੜੀਆਂ ਇਕੱਠੀਆਂ ਕਾਹਦੇ ਰੱਖਦੇ ਤੁਸੀਂ?
ਕਹਿੰਦਾ ਲੜ ਪੂੰਗੀਆਂ।
हाँ, कई बार तो आ, एक कस्टमर इधर आ जाता है ट्रैक्टर वाला, कोई उधर आ जाता है, इसलिए एक एक टायर
ਫੇ ਇੱਕ ਜੋੜੀ ਉੱਧਰ ਰੱਖ ਦੋ, ਇੱਕ ਜੋੜੀ ਇੱਧਰ ਰੱਖ ਦੋ।
उधर पानी होगा, यहाँ से चक्के उधर ले जाऊंगा और ट्रैक्टर इधर आऊंगा तो वहाँ से चक्के ले आऊंगा।
ਠੀਕ ਆ ਜੀ।
ਠੀਕ ਆ, ਠੀਕ ਆ, ਠੀਕ ਆ। ਬਣ ਗਈ ਟੌਰ ਹੁਣ ਉਹ ਬਿੰਦਰ, ਲੱਗੇ ਨਵੇਂ ਬੂਟ
हाँ हाँ। ਨਾ ਟਾਇਰ ਪਵਾਤੇ ਟਾਇਰ।
ਹੈ ਫੜਦਾ ਬਿੰਦਰ। ਸਮਰਾਲੇ ਜਾਣ ਨੂੰ ਫਿਰਦਾ ਤਾਂ ਉਰੀ ਠੀਕ ਆ,
ਹੂੰ ਕਰ ਗਿਆ ਨੇੜੇ ਹੀ।
ਨੇੜੇ ਹੀ ਸਰ ਗਿਆ। ਚੱਲੀਏ ਫਿਰ?
ਹਾਂ ਹਾਂ, ਚਲੀਏ ਹੁਣ। ਹੁਣ ਆ ਜਾਊਗਾ ਬਾਈ ਪਵਾ ਕੇ।
ਚੱਲ ਠੀਕ ਆ ਲੱਕੀ ਬਾਈ, ਆ ਜੀ ਫਿਰ,
ਚੰਗਾ ਜੀ, ਮਾਰੂੰਗਾ ਗੇੜਾ।
ਚੱਲਦੇ ਆ।
ਆ ਜਾਓ, ਚਾਹ ਤਾਂ ਪੀਓ ਹੁਣ।
ਨਹੀਂ ਬਸ
ਹੋਰ ਸੇਵਾ ਕਰ ਦੇਣਾ ਕੋਈ?
ਨਾ ਨਾ ਬਸ, ਉਹ ਬਿੰਦਰ ਕਾ ਮਿਲਣੀ ਸ਼ਾਮ ਨੂੰ, ਇੱਥੇ ਪਵਾਏ ਆ ਭਾਈ ਹੀਰੇ ਵਾਲਿਆਂ ਦੇ ਕਾ।
ਠੀਕ ਆ।
ਬਿੰਦਰ ਹੈ ਦਿਖਾਤਾ ਕੋਈ ਨਹੀਂ, ਬਾਕੀ ਉਹ ਜੇ ਰੇਟ ਘੱਟ ਕਰੂ ਤਾਂ ਦਿਖਾਉਣਾ ਨੰਬਰ
ਨੰਬਰ ਲਾ ਦੀ ਵਿੱਚ, ਨੰਬਰ ਦਿਖਾ ਦੀ ਵਿੱਚ।
ਹਾਂ ਹਾਂ ਠੀਕ, ਬਾਕੀ ਦੇਖਦੇ ਹਾਂ ਹੁਣ।
ਉਹ, ਪਰ ਰੇਟ ਤਾਂ ਘੱਟ ਹੋਇਆ ਬਈ ਹੈਗਾ, ਰੇਟ ਜਾਇਜ਼ ਆ
ਨਾ, ਰੇਟ ਠੀਕ ਹੈ, ਰੇਟ ਜਾਇਜ਼ ਹੈ। ਜਿੰਨਾ ਅਸੀਂ ਘਰ ਦੇ ਮੰਨ ਕੇ ਤੁਰੇ ਤੇ।
ਉਨਾ ਹੀ ਆ, ਮੰਨ ਜਾਂਦਾ ਯਾਰ, ਆਈ ਨਹੀਂ ਅੜੀ ਕਰਦਾ ਹੈਗਾ ਉਹ, ਇਹ ਗੱਲ ਨੂੰ ਪੱਕਾ ਬੰਦਾ।
ਉਹਨਾਂ ਹੀ ਉਹਨਾਂ।
ਹਾਂ, ਉਹਦੇ ਵਾਸਤੇ ਜ਼ੋਰ ਚਾਹੀਦਾ, ਜ਼ੋਰ ਗਰੀ ਜ਼ੋਰ ਨਹੀਂ ਤੇਰਾ।
ਬੈਟਰੀਆਂ ਬੂਟਰੀਆਂ ਨੂੰ ਵੀ ਮੰਨ ਜਾਂਦਾ ਹਰੇਕ ਚੀਜ਼ ਨੂੰ। ਚੱਲ ਚੱਲੀਏ ਫਿਰ, ਜਿਹਨੇ ਪਾਉਣੇ ਹੋਏ ਭਾਈ ਮਿਲ ਲਿਓ। ਆ ਦੁਕਾਨ ਆ ਰੋਪੜ, ਇਹ ਦੂਜੀ ਦੁਕਾਨ ਆ, ਪਹਿਲੀ ਦੁਕਾਨ ਉੱਧਰ ਆ ਪੁਲ ਥੱਲੇ।
ਨਾਮ ਨਹੀਂ ਖੋਲਾਂਗਾ ਜਾਂ ਗਾਰੰਟੀ।
ਚੱਲ ਪਰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਅੱਜ ਲੋਡ ਵਾਲੀ ਵੀ ਫਾਈਲ ਦਾ ਜਮ੍ਹਾਂ ਕਰਾਇਆ ਏ, ਬਾਕੀ ਜਿਹਨੇ ਕਰਾਉਣਾ ਕਰਾ ਵੀ ਸਕਦਾ, ਚੀਜ਼ ਵਧੀਆ। ਪਰ ਉਹ ਰਾਜਾ ਬਾਈ ਵੀ ਕਰਾਇਆ ਏ, ਦੇਖੀ ਕਿਆ ਗੱਲਾਂ ਕਰੀ ਜਾਂਦੇ ਦੋਹੇ।
ਬੀਡੀਐਸ ਸਕੀਮ ਬਾਈ।
ਅਸਲ ਤੂੰ ਭਰਾ ਤਾਂ ਲੋਡ
ਭਰਾ ਦੀ ਵੀ ਜਮ੍ਹਾਂ ਕਰਾਇਆ ਅੱਜ ਇਹ, ਅੱਜ ਇਹਨੂੰ ਕੰਮ ਤਾਂ ਕੋਈ।
ਤੂੰ ਵੀ ਕਰਾ ਕੇ ਆਇਆ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋ ਗਿਆ ਮੇਰਾ ਕੰਮ ਤਾਂ ਵੀ ਸ਼ੁਕਰ ਹੈ
ਹਾਂ,
ਭਾਵੇਂ ਬੀਡੀਐਸ ਸਕੀਮ
ਬਾਈ। ਕੱਲ ਅਸੀਂ ਚਲੀ ਗਏ।
ਪਰ ਪੰਗਾ ਹੋਰ ਤਾਂ ਕੱਲ ਨੂੰ ਵੀ ਛੁੱਟੀ ਆ, ਉਹਦੇ ਬਾਅਦ ਖਰੇ ਕਿੰਨੀ ਕੁ ਛੁੱਟੀਆਂ ਨਿਕਲਣੀਆਂ,
ਹਾਂ, ਅੱਛਾ, ਪੰਜ ਛੁੱਟੀਆਂ, ਉੱਨੀ ਤਰੀਕ ਤੱਕ ਛੁੱਟੀਆਂ ਹੁਣ।
ਫਿਰ ਤਾਂ ਹੀ ਮੈਂ ਤੈਨੂੰ ਕਿਹਾ।
ਹਾਂ, ਮੈਨੂੰ ਰਿਸ਼ਤੇਦਾਰ ਦਾ ਇੱਕ ਦਾ ਫੋਨ ਆਇਆ ਤਾ, ਸਾਡੇ ਇੱਕ ਰਿਸ਼ਤੇਦਾਰ ਤੇ ਕੰਮ ਕਰਾਉਣਾ ਤਾ ਚੰਡੀਗੜ੍ਹ ਦੇ ਹੈ।
ਹਾਂ, ਬੈਂਕਾਂ ਨੂੰ ਵੀ ਉਨੀ ਤੱਕੇ ਆ
ਹਾਂ
ਨਹੀਂ, ਆਏ ਤਾਂ ਵਿੱਚ ਹੋ ਵੀ ਸਕਦੀਆਂ, ਬਾਕੀ ਕਨਫਰਮ ਨਹੀਂ ਹੈਗਾ, ਪੰਦਰਾਂ ਅਗਸਤ ਕਰਕੇ ਆ।
ਪੰਦਰਾਂ ਅਗਸਤ ਕਰਕੇ ਆ, ਮਹਿਕਮੇ ਨੇ ਵੀ ਛੁੱਟੀਆਂ, ਟੈਨਸ਼ਨ ਨਾ ਲੈ।
ਪਤਾ ਕਿਆ ਗੱਲ ਹੈ ਯਾਰ, ਜੇ ਛੁੱਟੀਆਂ ਨਹੀਂ ਵੀ ਹੈਗੀਆਂ ਤਾਂ ਇੱਕ ਅੱਧੀ ਵਿੱਚ ਅਫਸਰ ਲੈ ਜਾਂਦੇ ਆ ਵੀ ਛੱਡੋ ਕਿਆ ਕਰਨਾ, ਇੱਕ ਛੁੱਟੀ ਸਾਡੀ ਪਈ ਹੋਈ ਮਹੀਨੇ
ਉਹ ਮਹਿਕਮੇ ਨੇ ਵੀ ਛੁੱਟੀਆਂ,
ਹਾਂ,
ਦੀ, ਸਾਨੂੰ ਛੁੱਟੀ ਦੇ ਦਿਓ ਜੀ।
ਅਫਸਰ ਨਹੀਂ ਆਉਂਦੇ ਤੇਰੇ ਘਰ ਹੁਣ।
ਰਲਦੀ ਹੈ ਗੱਲ
ਗੈਲ ਛੁੱਟੀ ਰਲ ਜਾਂਦੀ ਹੈ ਇੱਕ ਅੱਧੀ।
ਵੀ ਰਲ ਜਾਂਦੀ ਹੈ। ਉੱਥੇ ਨਾ ਮੈਂ ਰਿਸ਼ਤੇਦਾਰੀ 'ਚ ਗਿਆ ਤਾ ਕਰਤਾਰਪੁਰ, ਉੱਥੇ ਉਹਨਾਂ ਦੇ ਚੰਡੀਗੜ੍ਹ ਵਾਲਿਆਂ ਨੇ ਕਿਆ ਕਰਦੇ, ਉਹ ਜ਼ਮੀਨ ਜੇ ਮਕਾਨ ਪਾਉਣਾ ਤਾਂ ਉਹ ਮਨਜ਼ੂਰੀ ਲੈਣੀ ਪੈਣੀ ਉੱਥੇ।
ਨਾ ਲੈ ਮੇਰੇ ਘਰ ਅਫਸਰ ਆ ਕੇ ਕਿਆ ਕਰੂੰਗੇ? ਸਾਢੇ ਅੱਠ ਕਿਲੋ ਬਾੜ ਲੋਡ ਆ ਮੇਰਾ।
ਹਾਂ ਹਾਂ, ਸਭ ਕੁਝ।
ਹੁਣ ਉਹਦਾ ਬੰਦਾ ਕਾਗਜ਼ ਬਣਾ ਕੇ ਲਿਆਉਣਾ ਉਹਦਾ ਗਾਹਾਂ ਚੰਡੀਗੜ੍ਹ ਸਾਡਾ ਰਿਸ਼ਤੇਦਾਰ ਲੱਗਿਆ ਵਾ, ਤਾਂ ਉਹ ਕਹਿੰਦਾ ਵੀ ਆ ਜਾ, ਜੇ ਅੱਜ ਅੱਜ ਬਣਾ ਲੈ, ਨਹੀਂ ਕਹਿੰਦਾ ਉੱਨੀ ਤਰੀਕ ਤੱਕ ਛੁੱਟੀ ਆ ਫਿਰ।
ਹਾਂ,
ਤਾਂ ਮੈਨੂੰ ਪਤਾ ਹੀ ਪੰਜ ਛੁੱਟੀਆਂ ਦੱਸ ਦੇ ਦੋ।
ਮੈਂ ਦੱਲੀ ਨਹੀਂ ਬੋਲਦਾ ਹੈਗਾ।
ਹਾਂ
ਦੱਲੀ ਯਾਰ ਗੁੱਸੇ ਆ, ਪਤਾ ਨਹੀਂ ਕਾਹਦਾ ਦੱਲੀ ਬੈਠਾ ਜਾ ਯਾਰ ਇੱਧਰ।
ਹੈਂ,
ਗੁੱਸੇ ਕਾਹਤੇ ਹੁੰਦਾ? ਲੈ ਬੈਠ, ਛੱਡਾ ਕੁਰਸੀ,
ਆ ਬਹਿ ਜਾ ਇੱਥੇ ਚੌਰੇ ਵਿਚਾਲੇ ਵਿਚਾਲੇ।
ਦੱਲੀ ਯਾਰ ਗੁੱਸਾ ਹੀ ਨਹੀਂ ਹੈਗਾ।
ਆ ਜਾ ਇੱਧਰ ਨੂੰ ਆ ਜਾ।
ਇੱਕ ਤਾਂ ਕੱਲ ਅਸੀਂ ਇਹਦਾ ਨੰਬਰ ਦੇ ਦਿੱਤਾ, ਨੰਬਰ ਤੂੰ ਕੁਛ ਕਹੀ ਗਿਆ, ਮੈਂ ਕੁਛ ਕਹੀ ਗਿਆ, ਗੱਗਾ ਕੁਛ ਕਹੀ ਗਿਆ, ਨੰਬਰ ਵਾਲੇ ਦੇ ਹੱਥ ਆ।
ਹਾਂ ਨਹੀਂ ਫੇਰ ਹੀ ਬਥੇਰੇ ਫੋਨ ਆ ਲਈ ਨੂੰ,
ਚੱਲ ਅੱਧੇ ਹੀ ਆਏ ਆ, ਜਿਹੜੇ ਅੱਧੇ ਤਾਂ ਮੈਨੂੰ ਗਏ ਆ।
ਕਿੰਨੇ ਫੋਨ ਵਾਲੇ ਦੱਲੀ?
ਛੇ ਸੱਤ ਆ ਗਏ।
ਅੱਧੇ ਮੈਨੂੰ ਮੈਸੇਜ ਆਏ, ਕਹਿੰਦੇ ਬਾਈ ਦਿੱਲੀ ਫੋਨ ਸੋਚੋ ਆਫ ਕਰਤੀ।
ਮੈਨੂੰ ਉਹ ਨੰਬਰ ਉਲਟ ਮਿਲਾਈ ਗਏ। ਇੰਦਰ ਮੁੰਜਲ ਬਾਈ ਜਿਹੜਾ ਆਪਣਾ, ਹਾਂ ਮੈਨੂੰ ਆਇਆ, ਕਹਿੰਦਾ ਮਾਸੜ ਉਹਦਾ ਤਾਂ ਸੋਚਿਆ ਬੰਦ ਆਉਂਦਾ।
ਹਾਂ ਮੈਨੂੰ ਆਇਆ ਮੈਸੇਜ ਉਹਦਾ।
ਮੈਂ ਸੋਚਿਆ ਬੰਦ ਹੋ ਨਹੀਂ ਸਕਦਾ, ਮੈਂ ਯਾਰ ਨੰਬਰ ਉਲਝ ਗਿਆ। ਫਿਰ ਮੈਂ ਆਪਣੇ WhatsApp ਤੇ ਉਹਨਾਂ ਨੂੰ ਨੰਬਰ ਭੇਜਿਆ, ਮੈਂ ਕਿਹਾ ਹੁਣ ਗੱਲ ਕਰੋ। ਫਿਰ ਇਹਨੂੰ ਫੋਨ ਕਰਿਆ ਵੀ ਚੱਕ ਲੈ ਬਾਈ, ਹੱਥ ਬੰਨ੍ਹਦੇ ਹੁਣ ਤੇਰੇ ਮੂਹਰੇ। ਕਹਿੰਦਾ ਆਊ ਕਿਹੜੇ ਨੰਬਰ? ਮੈਂ ਜਿਹੜੇ ਸਾਡੇ ਕੋਲ ਇਹਦੇ ਭਰੇ ਆਊਗਾ ਹੁਣ।
ਹਾਂ
ਇਹਨੂੰ ਤਾਂ ਹੀ ਮੈਂ ਕਿਹਾ ਤਾ ਵੀ ਇਹਨੂੰ ਚਾਰਜ ਕਰਕੇ ਰੱਖ, ਬੜੇ ਫੋਨ 'ਚ ਪਾ ਰਿਹਾ ਸਿਮ, ਸਮਝਿਆ? ਜਦ ਊਠਾਂ ਵਾਲਾ ਕਹਿੰਦਾ ਜਾ ਨਹੀਂ ਆ ਰਿਹਾ ਫਿਰ ਜਾ
ਇਹਨੇ ਤਾਂ ਦੋ ਦਿਨ ਦੁਖੀ ਹੋ ਜਾਣਾ। ਅੱਜੇ ਦੁਖੀ ਹੋ, ਕਹਿੰਦਾ ਯਾਰ ਫੋਨੇ ਬਹੁਤ ਆਏ, ਮੈਂ ਤਾਂ ਹੱਥ ਜੋੜਨੇ ਵੀਡੀਓ 'ਚ
ਉਹ ਦੱਲੀ ਨੰਬਰ
ਨਹੀਂ ਨਹੀਂ
ਵੀ ਬਾਈ ਬਸ।
ਤਾਂ ਨਹੀਂ ਬਦਲਦਾ।
ਬਾਕੀ
ਯਾਰ, ਉਹ ਕਹਾਵਤ ਨਹੀਂ ਕਹਿੰਦਾ ਜੇ ਊਠਾਂ ਵਾਲਾ ਕਹਿੰਦਾ ਆਰੀਆਂ ਲਾਉਣੇ ਫਿਰ ਦਰਵਾਜ਼ੇ ਤਾਂ ਬੜੇ ਰੱਖਣੇ ਪੈਣੇ ਉੱਚੇ।
ਹੈਲੋ, ਮੇਰੀ ਗੱਲ ਸੁਣ,
ਤਾਂ ਇਹ ਕੋਈ ਸੁਣ ਲੈ ਯਾਰ ਦਿੱਲੀ ਆ ਗਿਆ
ਹਾਂ
ਫਾਈਲ ਮਾਰ ਕੇ ਦੇਖਦਾ ਨੰਬਰ ਤਾਂ ਨਹੀਂ ਬਦਲਦਾ।
ਨਾ ਨਾ ਨੰਬਰ ਕਿਆ ਬਦਲ ਲੈਣਾ।
ਹੁਣ ਬੈਂਕ ਦਾ ਇਹੀ ਚੱਲਦਾ ਹੋਇਆ।
ਅੱਛਾ
ਹਾਂ
ਬੈਂਕ 'ਚ ਇਹੀ ਚੱਲਦਾ, ਬੈਂਕ ਬੈਲੈਂਸ ਨਹੀਂ ਚੇਂਜ ਹੋ ਜਾਣਾ ਫਿਰ
ਹਾਂ ਇਹ ਨਹੀਂ ਪਤਾ ਲੱਗਦਾ ਨੰਬਰ ਇਹ।
ਫਸ ਗਿਆ ਇਹ।
ਫਿਰ ਬੈਂਕ ਫਿਰ ਬੈਂਕ ਬੈਲੈਂਸ ਚੇਂਜ ਹੋ ਜਾਣਾ। ਹਾਂ ਦਿੱਲੀ ਇੱਧਰ ਖਾਸਾ
ਬਾਕੀ ਆਪਣੇ ਦਿਲ ਮੀਂਹ ਪਿਆ ਨਹੀਂ ਹੈਗਾ। ਲੈ ਸਵੇਰ ਦਾ ਹੀ ਬੰਦਾ ਨੌ ਵਜੇ ਦਾ ਤਿੰਨ ਵਜੇ ਮੀਂਹ ਪੈਂਦੇ ਚ ਆਇਆ ਆਪਣੇ ਦੇਲਾ
ਖੈੜ ਕਰਾ ਲਈ, ਸਾਰੇ ਮੀਂਹ ਪੈਂਦਾ ਇੱਧਰ।
ਇੱਧਰ ਨੂੰ ਪੈਂਦਾ ਤਾਂ ਅੱਜ ਇੱਥੇ ਜਿਵੇਂ ਰੋਪੜ ਨੂੰ ਗਿਆ ਉਰੇ ਤੇ ਸੁੱਕਾ, ਖੈਰਾਬਾਦ ਮੀਂਹ, ਰੋਪੜ ਫੇਰ ਸੁੱਕਾ।
ਸਵੇਰ ਦਾ ਨੌ ਵਜੇ ਹੀ। ਹਾਂ
ਗੱਬੇ ਮੀਂਹ ਪੈ ਲਿਆ ਆ, ਮੀਂਹ ਪਿਆ ਇੱਧਰ ਨੂੰ ਆ।
ਮੈਨੂੰ ਤਾਂ ਹੁਣ ਬੰਨ ਮਾਜਰੇ ਸੌਕਾ ਮਿਲਿਆ, ਕਰਾਲੀ ਮੀਂਹ ਪੈਂਦਾ ਇੱਧਰ ਹੀ ਪੈ ਲਿਆ ਆਪਣੇ ਤਾਂ। ਚੱਲ ਚਾਹੀਦਾ ਵੀ ਨੂੰ ਯਾਰ।
ਲੋਡ ਦਾ ਆਹ ਫਾਇਦਾ ਹੈਗਾ ਇੱਕ, ਜਿੱਕਣਾ ਕੋਈ ਜਿਹੜਾ ਕੋਈ ਬਾਹਰ ਗਏ ਵੇ ਆਪਣੇ ਵੀਰ ਭਾਈ ਜਾਏ, ਫਿਰ ਜਿਹਦੀ ਕੋਈ ਇੱਥੇ ਮੰਨ ਲਾ ਡੈਥ ਹੋ ਗਈ, ਹੁਣ ਜਿੱਕਣਾ ਅਮਨ ਨੂੰ ਇੰਨਾ ਪੰਗਾ ਪਿਆ ਨਾ, ਜਿਹੜਾ ਆਪਣੇ ਨੌ ਕਰਾਇਆ ਮੀਟਰ, ਚਲੋ ਉਹ ਵੀ ਜ਼ਰੂਰੀ ਹੈ ਕਰਾਉਣਾ ਵੀ ਚੀਜ਼, ਇਹਦੇ ਕੋਲ ਟਾਈਮ ਹੈਗਾ ਤਾਂ।
ਹੂੰ ਹੂੰ
ਹੁਣ ਜੇ ਕਿਸੇ ਕੋਲ ਕਈ ਵਾਰੀ ਨਹੀਂ ਟਾਈਮ ਹੈਗਾ, ਹੁਣ ਕੱਲ ਮਿੰਟ ਪੰਜ ਵੀ ਨਹੀਂ ਲੱਗੇ ਲੋਡ ਵਧਾਉਣ ਨੂੰ ਦੇ ਲਾ ਅੱਜ।
ਆ ਹੁਣ ਤਾਂ ਨਾਲੇ ਉਹੀ ਲੱਗਦਾ, ਆਧਾਰ ਕਾਰਡ ਹੀ ਲੱਗਦਾ।
ਲੈ ਟਾਈਮ ਹੀ ਲੱਗਿਆ ਉਹਦਾ।
ਹਾਂ
ਇੱਕ ਯਾਰ ਮੈਂ ਹੋਰ ਕਿਹਾ ਦਾ ਮੈਨੂੰ ਬਾਈ ਦਾ ਇੱਕ ਤਾਂ ਨਾ
ਨਾ ਸਕੀਮ ਗਿੱਲ ਬਾਈ ਬੀਡੀਐਸ
ਹਾਂ
ਕਿੰਨੇ ਕ ਟਾਈਮ ਹੈ ਇਹ?
ਸੁਨੇਹਾ ਹੋਰ ਆਇਆ ਦਾ,
ਬਾਈ ਤਰੀਕ ਤੱਕ ਆ ਹਲੇ, ਬਾਕੀ ਪਤਾ ਨਹੀਂ ਬਾਈ।
ਕਹਿੰਦਾ ਵੀ ਮੋਟਰਾਂ ਦਾ ਮਾਸਾ ਵੇਖਣਾ। ਮੈਂ ਯਾਰ ਮੋਟਰਾਂ ਨਹੀਂ ਪਤਾ ਹੈ।
ਉਹ ਬਿੰਦਰ ਨੇ ਪਤਾ ਕਰਿਆ ਤਾਂ,
ਮੈਂ ਬਿੰਦਰ ਨੂੰ ਫੋਨ ਕਰਿਆ, ਮੈਂ ਪੁੱਛ ਕੇ ਆਈ।
ਉਹ ਬਿੰਦਰ ਕਹਿੰਦਾ ਵੀ ਪੂਰਾ ਉਤਰਦਾ ਉਹਦਾ।
ਅੱਛਾ ਉਹਦੇ ਨਹੀਂ ਕੋਈ ਛੋਟ ਹੈਗੀ?
ਹਾਂ ਉਹਦੇ 'ਚ ਨਹੀਂ ਛੋਟ, ਮਤਲਬ ਛੱਬੀ ਸਤਾਈ ਸੌ ਦੱਸਦਾ ਤਾ ਬਿੰਦਰ।
ਕਿੰਨਾ ਫਿਰ ਵੀ ਪੂਰੇ ਦਾ ਇੱਕ ਪਾਵਰ ਦਾ?
ਹਾਂ
ਇਹਦਾ ਕਿੰਨਾ ਹੈ ਜੀ ਆਪਣਾ ਕਿਲੋ ਵਾਟ ਦਾ?
ਇਹਦਾ ਗਿਆਰਾਂ ਸੌ,
ਗਿਆਰਾਂ ਸੌ
ਇਹਦਾ
ਪਹਿਲਾਂ ਕਿੰਨਾ ਦਾ?
ਉਹ ਸੋਲਾਂ ਸਤਾਰਾਂ ਸੌ ਆ।
ਉਹ ਸੋਲਾਂ ਸੌ ਹੈ, ਪੰਜ ਸੌ ਪੰਜ ਸੌ ਛੋਟ ਹੈ।
ਘਟਾ ਤਾ ਥੋੜਾ ਜਿਹਾ ਪੰਜ ਸੌ।
ਇਹ ਹੋਰ ਹੈ ਨਾ ਇਹਦੇ 'ਚ ਵੀ ਜਿਹੜਾ ਬੰਦੇ ਹੁਣ ਬਾਬਿਆਂ ਦੇ ਨਾਂ ਲੱਗੇ ਪਏ ਜੇ ਉਹਨਾਂ ਦੀ ਡੈਥ ਹੋਈ ਵੀ ਹੈ, ਹੁਣ ਤੂੰ ਵੀ ਜਾ ਕੇ ਕਰਾ ਸਕਦਾ
ਸਕੀਮ ਹੈ।
ਆਧਾਰ ਕਾਰਡ ਲੱਗਣਾ ਤੇਰਾ।
ਲੋਡ।
ਇਹ ਸਭ ਤੋਂ ਬੜਾ ਫਾਇਦਾ।
ਜੇ ਤੇ ਬਾਅਦ ਚ ਕਰਾਉਣਾ ਫੇਰ ਨਹੀਂ ਹੈਗਾ।
ਹੂੰ
ਹੁਣ ਮੈਂ ਯਾਰ ਆਹੀ ਕੁਛ ਤਾਂ ਮੈਂ ਜੇ ਕਰਾਉਂਦਾ, ਕਹਿੰਦੇ ਐਫੀਡੇਵਿਟ ਲਿਆਓ, ਮੈਂ ਕਿਹਾ ਇਹਨੂੰ ਦੋ ਤਿੰਨ ਮਹੀਨੇ ਲੱਗ ਜਾਣੇ,
ਹਾਂ ਹੂੰ
ਇਹਨੇ ਕਰਾਇਆ ਹੀ ਆ, ਹਲੇ ਤੱਕ ਲੋਡ ਵਧਿਆ ਹੀ ਨਹੀਂ ਦਾ।
ਮੈਂ ਚੱਲੀ ਜਾਣ, ਇਹਨੇ ਕਰਾਇਆ ਹੀ ਆ, ਹਾਲੇ ਤੱਕ ਇਹਦਾ ਲੋਡ ਨਹੀਂ ਵਧਿਆ, ਛੇ ਮਹੀਨੇ ਹੋ ਗਏ।
ਹੂੰ
ਹੁਣ ਤੂੰ ਸਿੱਧਾ ਹੀ ਕਰਾ ਦਿੰਦਾ, ਵਧਾ ਦਿੰਦਾ ਨਾਰਾਇਣ ਦੇ ਨਾਮ।
ਹੁਣ ਮੀਟਰ ਇਹਦਾ ਨੌ ਦਾ ਹੋਇਆ, ਹੁਣ ਇਹਦਾ ਲੋਡ ਵਧਣਾ, ਹੁਣ ਹੋ ਗਿਆ ਇਹਦਾ ਮੀਟਰ ਨੌ,
ਉਹ ਮੀਟਰ ਨਾ ਹੋਏ ਤੇ ਵਧਣਾ ਹੁਣ ਆਏ ਨਹੀਂ, ਹੁਣ ਮੇਰੇ ਨਾਲ ਹੋ ਗਿਆ। ਪਹਿਲਾਂ ਨਾ ਦਾਦੇ ਨਾਲ ਉਹ ਤਾਂ ਨਾ ਮੇਰੇ ਨਾਲ ਵਿੱਚ ਫਸਿਆ ਪਿਆ ਤਾ।
ਇੱਕ ਮੀਟਰ ਮੈਂ ਨਵਾਂ ਲਵਾਇਆ ਦਾ, ਉਹਦਾ ਸਾਲ ਹੋ ਗਿਆ ਬਿੱਲ ਨਹੀਂ ਆਇਆ ਨਾ ਮੈਸੇਜ ਆਇਆ।
ਉਹ ਵੀ ਲਿਆਂਦਾ,
ਉਹ ਵੀ ਕੱਲ ਕਢਾਇਆ ਉੱਥੇ ਜਾ ਕੇ,
ਹੂੰ
ਇੱਕ ਨਹੀਂ ਹੁੰਦਾ ਬਾਈ।
ਉਹ ਹੁਣ ਆਨਲਾਈਨ ਆ।
ਪਰ ਅਸੀਂ ਗਏ ਥੋੜੇ ਜਿਹਾ ਗਲਤ ਟਾਈਮ ਹੈ, ਉਰੇ ਲੇਟ ਹੋ ਗਏ ਅਸੀਂ, ਜਿਹੜੇ ਸਪੇਅਰ ਆਇਆ ਵਾ ਤਾਂ ਥੋੜਾ ਉਹਦੇ ਕਰਕੇ ਵੀ ਉੱਥੇ ਹੋ ਗਿਆ ਲੰਚ ਉਹਨਾਂ ਦਾ ਸੀਗਾ।
ਆਪਾਂ ਇੱਥੇ ਹੀ ਲੇਟ ਹੋ ਗਏ ਨਾ ਸਰਵੇਰ ਕਰਕੇ, ਆਪਾਂ ਇੱਥੇ ਬੈਠੇ ਰਹੇ, ਲੇਟ ਹੋ ਗਏ, ਨਹੀਂ ਤਾਂ ਅਸੀਂ ਕੱਲ ਅੱਜ ਸਵੇਰੇ ਮਿੰਟ ਪੰਜ ਵੀ ਨਹੀਂ ਲੱਗੇ,
ਹਾਂ ਵੀ ਦੋ ਵਜੇ ਆਉਂਗੇ, ਦੋ ਵਜੇ ਤੈਨੂੰ ਪਤਾ ਫਿਰ ਖਿੰਡ ਕੇ।
ਹੁਣ ਤਾਂ ਫਾਈਲ ਭਰ ਕੇ ਬਾਈ ਨਾਲ ਦੀ ਨਾਲ ਹੀ ਕੰਮ ਹੈ।
ਬਸ ਜਾਂਦੀ ਸਾਰ ਸਿੱਧੀ ਪੈਸੇ ਦਿੱਤੇ ਜਦੇ
ਸਾਜਰੇ ਕੰਮ ਸਾਜਰੇ ਦਾ ਹੋ ਜਾਂਦਾ।
ਹਾਂ
ਜਦੇ ਪੈਸੇ ਦੇ ਕੇ ਜਦੇ।
ਉਹ ਤਾਂ ਆਪ ਕਹਿੰਦੇ ਸਾਨੂੰ ਪੈਸਿਆਂ ਦੀ ਲੋੜ ਆ, ਉਹ
ਉਹਦਾ ਪਰਲੇ ਕਮਰੇ 'ਚ ਮੈਂ ਜਦੋਂ ਇੱਥੇ ਕਰਕੇ ਜੇ ਕਰ ਦਿੰਦੇ ਆ।
ਆਓ ਇਹੀ ਪੈਸੇ ਜਾਣੇ ਕਿਹੜੇ ਬਿੱਲਾਂ ਦੇ ਜਾਣੇ ਹੁਣ ਉਹਨੇ।
ਉਹੀ ਤਾਂ ਗੱਲ ਹੈ।
ਹਾਂ
ਅੱਜ ਜਗਦੀਪ ਗਿਆ ਤਾ, ਜਗਦੀਪ ਦੋ ਵਜੇ ਕਹਿੰਦਾ ਮੈਂ ਜਮ੍ਹਾਂ ਕਰਾਇਆ ਮੈਂ,
ਉਹ ਜਗਦੀਪ ਦਾ ਕਹਿੰਦੇ ਖਾਸਾ ਘੱਟ ਹੈ,
ਉਹਦਾ ਵੀ ਯਾਰ ਹੈ ਕਿਸੇ ਦਾ ਵੀ ਨਹੀਂ ਬਾਈ ਲੋਡ ਹੈਗਾ।
ਕਹਿੰਦੇ ਇਕੱਲਾ ਹੀ ਅੱਸੀ ਦੱਸਦੇ ਨੇ, ਮੈਂ ਸੁਣਿਆ ਅੱਸੀ ਹੈ ਇਕੱਲਾ ਹੀ,
ਹਾਂ ਹਾਂ
ਇੰਨਾ ਘੱਟ
ਫਿਰ ਇੱਕ ਕਿਲੋ ਵਾਟ ਵੀ ਨਹੀਂ ਹੈਗਾ ਉਹਦਾ।
ਹਾਂ ਹਾਂ
ਪਾਵਰ ਪਲੱਗ ਦਾ ਕਿੰਨਾ ਹੁੰਦਾ? ਪਾਵਰ ਪਲੱਗ ਦਾ
ਬਾਬਿਆਂ ਨੇ ਕਰਾਇਆ ਪਿਆ ਜਦ
ਇੱਕ
ਕਿਲੋ ਵਾਟ
ਪੂਰਾ ਇੱਕ।
ਹੂੰ
ਬਾਬੇ ਨਾਲ ਦੇ ਨਾਮੇ ਹੋਣਾ ਉਹਦਾ ਮੀਟਰ ਵੀ।
ਹਾਂ ਹਾਂ ਤਾਂ ਹੀ ਤਾਂ ਵਾਧਾ ਨਹੀਂ ਦਾ।
ਬਸ ਫਿਰ ਤਾਂ ਹੀ ਵਧਦਾ ਨਹੀਂ।
ਪਾਵਰ ਪਲੱਗ ਬਾਈ ਜੇ ਚਾਰ ਲੱਗੇ ਹੋਏ, ਚਾਰ
ਮੇਰਾ ਹਲੇ ਹੈਗਾ ਤਾਂ ਤਿੰਨ
ਨਹੀਂ, ਜੇ ਹੁਣ ਛਾਪਾ ਪੈ ਜਾਵੇ ਫੇਰ ਬਾਬੇ ਦੇ ਨਾਲ ਵੱਜ ਜਾਣਾ ਜਾ ਕੇ।
ਕਿਲੋ ਵਾਟ ਹੈ।
ਫੇਰ ਵੱਧ ਜਾਂਦਾ ਜਿਕਣਾ ਇਹਨਾਂ ਦਾ ਵਧਿਆ ਤਾਂ
ਮੇਰਾ ਵਧੀਆ ਦਾ।
ਹਾਂ
ਮੇਰਾ ਵੀ ਤਾਂ ਇੱਕ ਨਹੀਂ ਵਧਿਆ ਤਾਂ ਅੱਗੇ।
ਮੈਂ ਚੌਦਾਂ ਹਜ਼ਾਰ ਤਾਰ ਕੇ ਆਇਆ ਤਾ,
ਆਹੋ, ਜੁਰਮਾਨਾ ਪਾ ਕੇ ਵਧਾ ਦੇਣਾ, ਉਹ ਨਹੀਂ ਵਧਾਉਣਾ
ਉਹ ਨਹੀਂ
ਮੈਂ ਚੌਦਾਂ
ਹੈਗਾ।
ਵਧਾਉਣਾ।
ਤਾਰ ਕੇ ਆਇਆ ਤਾ।
ਹੁਣ ਆ ਸਕੀਮ ਦੇਤੀ ਵੀ ਵਧਾ ਦੂ
ਮੇਰੇ ਚਾਰ ਕਿਲੋ ਵਾਟ ਤਾਂ ਤਿੰਨ ਕਿਲੋ ਵਾਟ,
ਹੂੰ ਚੱਲ ਆਹ ਸਕੀਮ ਵੀ ਮੈਂ ਕਹਿੰਦਾ ਦੋ ਤਿੰਨ ਮਹੀਨੇ ਹੋ ਗਏ ਚੱਲਦੀ ਨੂੰ ਯਾਰ।
ਵੱਧ ਹੋ ਗਏ
ਤੇ ਆਪਾਂ ਮੈਨੂੰ ਤਾਂ ਹੁਣ ਪਤਾ ਲੱਗਿਆ।
ਹਾਂ, ਵਧਾਈ ਹੋ ਜਾਂਦੇ ਵਧਾਈ ਹੋ ਜਾਂਦੇ ਕਹਾਂ ਕਹਾਂ।
ਬਾਈ, ਤਿੰਨ ਚਾਰ ਮਹੀਨੇ ਹੋ ਗਏ।
ਤਿੰਨ ਕਿਲੋ ਵਾਟ ਤਾਂ ਮੇਰਾ ਜਦ
ਹਾਂ,
ਉਹ ਪੂਰੀ ਦਾ ਪੰਗਾ ਪੈ ਗਿਆ ਤਾਂ ਪੂਰੀ
ਸੱਤ ਕਰਿਆ ਉਹਨਾਂ ਨੇ, ਸਾਢੇ ਸੱਤ,
ਤੁਸੀਂ ਥੋੜੀ ਜ਼ਿਆਦਾ
ਦੇ
ਚੌਦਾਂ ਹਜ਼ਾਰ
ਛਾਲ ਮਾਰ ਗਏ।
ਮੀਟਰ ਸੜ ਗਿਆ ਬਾਈ,
ਰੁਪਏ ਹੀ ਲੈ ਲਿਆ ਉਹਦਾ।
ਹਾਂ,
ਕਿੰਨਾ ਪੈ ਗਿਆ ਦੇਖ ਲੈ ਜੁਰਮਾਨਾ ਪਾ ਕੇ।
ਪੂਰੀ ਦਾ ਪੂਰੀ ਦਾ ਮੀਟਰ ਸੜ ਗਿਆ।
ਹੁਣ
ਇਹ ਨਾਲੇ ਲੋਡ
ਚੌਦਾਂ ਹਜ਼ਾਰ।
ਹਾਂ ਚਾਰ ਕਿਲੋ ਵਾਟ ਦਾ ਚਾਰ ਹਜ਼ਾਰ ਹੀ ਬਣਦਾ ਦਾ,
ਵਧਾਇਆ ਆ, ਉਹ ਨਵਾਂ ਮੀਟਰ ਲੱਗੇ ਤੇ ਵਧਾਉਣਾ
ਹਾਂ,
ਚੌਦਾਂ ਹਜ਼ਾਰ ਰੁਪਇਆ ਬਣਿਆ।
ਤਾਂ ਇਹਦੇ ਪਿੱਛੇ ਦੇ ਪੈਸੇ ਪੈ ਕੇ ਆ ਗਏ ਤੇਤੀ ਹਜ਼ਾਰ ਰੁਪਈਆ।
ਮੈਂ ਫਿਰ ਜੁਰਮਾਨਾ ਪਾ ਦਿੰਦੇ ਨਾ
ਹੂੰ
ਇਹ ਤੇਰਾ ਲੋਡ
ਉਹ।
ਦਸ ਹਜ਼ਾਰ ਰੁਪਇਆ ਜੁਰਮਾਨਾ ਪਿਆ
ਕਾਹਦੇ ਵਧਾਇਆ, ਮੀਟਰ ਸੜੇ ਤੇ।
ਹਾਂ, ਇੱਕ ਐਵਰੇਜ ਦੇਖ ਲੈਂਦੇ ਆ, ਸਾਰਾ ਉਹਦੇ ਹਿਸਾਬ ਨਾਲ
ਉੱਪਰ।
ਉਹ ਅਰਜੀ ਲਿਖ ਕੇ ਦਿੱਤੀ ਗਈ ਹੈ
ਪੈਂਦਾ।
ਐਵਰੇਜ ਬਾਈ ਸਭ ਕੁਝ ਦੇ ਦਿੰਦੇ ਆ ਉਹ।
ਹੂੰ
ਸਭ ਕੁਝ ਦੇਖਦੇ ਬਾਈ ਉਹ,
ਸਹੀ ਚੱਲੋ ਬਸ, ਫੇਰ ਕੋਈ ਡਰ ਥੋੜੋ ਯਾਰ ਹੁਣ ਤੈਨੂੰ ਜੇ ਲੋਡ
ਬਣਾ ਕੇ ਗਈ ਤੀ ਉਹ।
ਡਰ ਨਹੀਂ
ਹਾਂ
ਪੂਰਾ ਏ
ਹੈਗਾ ਯਾਰ, ਡਰ ਤਾਂ ਉਹਨਾਂ ਨੇ ਚੱਕ ਲਿਆ ਜਿਹੜੇ ਹੁਣ ਮੀਟਰ ਨਵੇਂ ਲੱਗਦੇ ਆ।
ਮੇਰਾ ਪੂਰਾ ਬਾਈ ਲੋਡ
ਬਸ ਹੁਣ ਸਾਰਾ ਕੁਝ ਦੱਸੀ ਜਾਣਾ, ਉੱਥੇ ਹੀ ਬੈਠੇ ਦੱਸੀ ਜਾਣਾ ਉਹਨੇ ਵੀ
ਬਾਈ, ਬਿੱਲ
ਸਭ ਕੁਛ।
ਲੋਡ ਪੈ ਗਿਆ ਪਰ ਕਿਆ ਹੋ ਗਿਆ ਹੋ ਗਿਆ।
ਤਾਂ ਉਨਾ ਹੀ ਆਉਣਾ,
ਬਿੱਲ ਉਹਨਾਂ ਕਿਆ ਹੋਣਾ। ਇੱਕ ਇਹ ਵੀ ਗੱਲ ਤਾਂ ਜ਼ਿਆਦਾ ਤੀਹ ਦਿਨ ਦਾ ਹੀ ਬਿੱਲ ਰੱਖੋ ਉਹਦੇ ਵਿੱਚ। ਹੁਣ ਇਹਦੇ ਬਿੱਲ ਦੇ ਇੱਕ ਕਰਿਆ ਆਪਾਂ ਨੇ ਗੱਲ, ਕੋਈ ਪੈਂਤੀ ਦਿਨ ਦਾ, ਕੋਈ ਪੱਚੀ ਦਿਨ ਦਾ, ਕੋਈ ਅਠਾਈ ਦਿਨ ਦਾ।
ਹਾਂ,
ਜੇ ਹੁਣ ਅੱਜ ਮੰਨ ਲਾ ਅੱਜ ਅਠਾਈ ਦਿਨ ਹੋਏ ਵੇ ਆ, ਅੱਜ ਤੇਰੀ ਦੋ ਸੌ ਇਕਿਆਸੀ ਯੂਨਿਟ ਹੋ ਗਈ, ਤੈਨੂੰ ਬਿੱਲ ਆ ਜਾਣਾ।
ਹੁਣ ਇਹਦਾ। ਹਾਂ
ਜੇ ਤੇਰਾ ਤੀਹ ਦਿਨ ਦਾ ਹੁੰਦਾ ਤੂੰ ਕੰਟਰੋਲ ਵੀ ਕਰ ਸਕਦਾ ਤਾਂ ਉਹਨੂੰ, ਤੇਰਾ ਬਿੱਲ ਬਚ ਜਾਣਾ ਤਾਂ।
ਹੂੰ ਆਪਸ਼ਨ ਨਹੀਂ ਹੈਗੀ ਉਹ 'ਚ
ਨਹੀਂ ਹੁਣ ਆਪਣੇ ਆ ਦੋ ਮਹੀਨੇ ਤੇ ਘਟਦੇ ਆ, ਉਹ ਉਹਦੇ ਮੈਂ ਹੋਰ ਕੁਝ ਦੇਖਿਆ
ਹੂੰ
ਉਹ ਦੋ ਮਹੀਨੇ ਵਾਲਾ
ਲੋਟ
ਹਾਂ, ਉਹ ਮਹੀਨੇ ਦਾ ਹੀ ਆ।
ਹੀ ਆਉਂਦਾ ਬੰਦਾ, ਦੇ ਲਾ ਉਹੀ ਟਾਈਮ ਆਉਂਦਾ ਉਹ।
ਮਹੀਨੇ ਬਾਅਦ ਕਦੇ ਬੱਤੀ ਤੇਤੀ ਜਾਂਦਾ।
ਮੇਰਾ ਤੇਈ ਤਰੀਕ ਨੂੰ ਬਿੱਲ ਕੱਢ ਕੇ ਜਾਣਾ ਉਹਨੇ, ਮੇਰਾ ਮਹੀਨੇ ਦੀ ਮਹੀਨੇ ਹੁੰਦਾ ਲੋਡ ਜ਼ਿਆਦਾ ਕਰਕੇ,
ਤੇ ਬਿੰਦਰ ਬਿੰਦਰ ਤਾਂ
ਯਾਰ ਇਹਦਾ ਇੱਕ ਇੱਕ ਤਰੀਕ ਤੇ ਇੱਕ ਇੱਕ ਚਾਹੀਦਾ
ਮਹੀਨੇ ਦੀ ਮਹੀਨੇ ਕੱਢ ਕੇ ਜਾਂਦਾ ਉਹ। ਬਾਈ ਤਰੀਕ ਨੂੰ ਉਹਨੇ
ਹਾਂ ਪਹਿਲੀ ਟੂ ਪਹਿਲੀ, ਇਹ ਤਾਂ ਡੀ
ਬਸ।
ਕੱਢਣਾ ਹੀ ਕੱਢਣਾ ਆ ਕੇ ਦੁਬਾਰੇ।
ਯਾਰ ਇਹ ਤਾਂ ਡਿਜੀਟਲ ਆ, ਪਹਿਲੀ ਟੂ ਪਹਿਲੀ ਚਾਹੀਦਾ।
ਡਿਜੀਟਲ ਹੈ, ਆਟੋਮੈਟਿਕ ਜਨਰੇਟ ਹੋਵੇ ਇੱਕ ਇੱਕ ਤੇ ਇੱਕ ਕਿਆ ਆਹ ਕੋਈ ਵੀਹ ਦਿਨ ਦਾ, ਬਾਈ ਬਾਈ ਦਿਨ ਦਾ।
ਹਾਂ, ਪਹਿਲੀ ਟੂ ਪਹਿਲੀ। ਹੂੰ
ਉੱਪਰ ਬੈਠੇ ਜਿਹੜੇ ਉੱਥੇ ਉਂਗਲੀ ਮਾਰਦੇ ਵੀ ਆ ਇਹਦਾ ਨਹੀਂ ਤਿੰਨ ਸੌ ਯੂਨਿਟ ਮਾਫ ਕਰਾ ਦੇਣੀ ਨੇ, ਦੇ ਦੋ ਬਿੱਲ।
ਆਹੋ, ਉਹ ਚਲੋ ਉਹਨਾਂ
ਮਾਥੜ ਨੇ ਸਭ ਗੇਮਾਂ ਪੜ ਲਈਆਂ
ਫਿਰ ਉੱਥੇ ਤਾਂ ਆਉਂਦਾ ਹੋਇਆ ਬਿੰਦਰ ਕਹਿੰਦਾ ਬੀਕੇਟੀ ਦੇ ਟਾਇਰ ਵੀ ਪਵਾ ਕੇ ਲਿਆਉਣੇ ਦਿੱਲੀ ਵਾਲੇ ਨਾਲ ਦੇ, ਉਹ ਵੀ ਟਾਇਰ ਦਵਾ ਕੇ ਲਿਆਂਦੇ ਚੌਂਤੇ ਵਾਲੇ ਲੱਖੀ ਨੂੰ।
ਦਾ ਉਹਨਾਂ ਦਾ ਦਿਮਾਗ ਹੈ। ਅੱਛਾ ਅੱਛਾ,
ਟਰੈਕਟਰ ਦੇ।
ਹੂੰ ਹਾਂ
ਇੱਥੇ ਦਵਾ ਤੇ ਨਾਲੇ ਕਹਿੰਦਾ ਉੱਥੇ ਕਰਨਾ ਸੌਦਾ ਸੀ,
ਲੈ ਉੱਥੇ ਯਾਰ ਇੱਥੇ ਤਾਂ ਕਹਿੰਦਾ ਕਿਆ ਫਰਕ
ਠੀਕ ਵਾਲੇ ਨੇ
ਕਹਿੰਦਾ ਇੱਥੇ ਦਾ ਬਹੁਤ ਫਰਕ ਹੈ।
ਆ। ਨਾ ਉਹੀ ਰੇਟ ਹੋਵੇ
ਮੈਨੂੰ ਦੱਸਦਾ ਤਾਂ ਉਹ
ਉਹੀ ਕੁਛ ਆ ਯਾਰ।
ਉਹੀ।
ਹੁਣ ਯਾਰ ਇਹਨਾਂ ਨੇ ਸਰਬਜੀਤ ਨੇ ਪਾਏ ਸਰਨ ਚਾਚੇ ਦੇ ਜੋੜਾ ਪਵਾਇਆ, ਕਹਿੰਦਾ ਇਹਨੇ
ਹੂੰ
ਉਹਨਾਂ ਨੇ ਟਰਾਲੇ 'ਚ ਪਾਇਆ
ਬਿਆਲੀ ਦਾ ਪਵਾਇਆ ਪਰ
ਟਰੈਕਟਰ 'ਚ
Ford 'ਚ
ਸੰਤਾਲੀ ਦਾ ਪਤਾ ਕਿੰਨੇ ਦਾ ਪਵਾਇਆ ਉਰੇ। ਕਹਿੰਦਾ ਉੱਥੇ ਉਹ ਬਿਆਲੀ ਦਾ ਹੀ, ਕਹਿੰਦਾ ਹੁਣ ਵੀ ਉਹੀ ਉਹਦੇ ਨਾਲ ਦੀ, ਕਹਿੰਦਾ ਉਹ ਕਹਿੰਦਾ ਉਹੀ ਹੈ। ਕਹਿੰਦਾ ਦੇ ਕਿੰਨਾ ਫਰਕ ਉੱਥੇ ਦਾ ਹੈ, ਉਹੀ ਕਹਿੰਦਾ ਮੈਂ ਪਤਾ ਕਰਿਆ।
ਬਾਈ, ਉਹ ਵੀਹ ਪਲਾਈ ਦੇ ਆ, ਪਤਾ ਨਹੀਂ ਸੋਲਾਂ ਪਲਾਈ ਦੇ, ਪਲਾਈ ਦਾ ਫਰਕ ਹੈ, ਪਲਾਈ ਦਾ ਫਰਕ ਹੈ।
ਪਲਾਈ ਦਾ ਫਰਕ ਪੈ ਜਾਂਦਾ, ਅਠਾਰਾਂ ਦੇ ਵੀ
ਅਠਾਰਾਂ ਦੇ ਵੀ ਆਉਂਦੇ ਆ ਇਹ।
ਅਠਾਰਾਂ ਪਲਾਈ ਦੇ,
ਆਉਂਦੇ ਆ।
ਹੂੰ ਹੂੰ
ਪਲਾਈ ਥੋੜੀ ਵੱਧ, ਅਠਾਰਾਂ ਪਲਾਈ ਬੀਕੇਟੀ,
ਕਹਿੰਦਾ ਹੁਣ ਉੱਥੇ ਕਰਕੇ ਆਇਆ ਮੈਂ, ਉਹ ਤਾਂ ਮੈਨੂੰ ਖੰਨੇ ਦੱਸਦਾ ਤਾ।
ਅਠਾਰਾਂ ਪਲਾਈ ਦੇ ਆ।
ਉਹ ਚੀਜ਼ ਦਾ ਫਰਕ ਹੈ।
ਪਲਾਈਆਂ 'ਚ ਫਰਕ ਪੈਂਦਾ ਦੋ ਤਿੰਨ ਹਜ਼ਾਰ ਰੇਟ ਦਾ।
ਇੱਥੇ ਹੀ ਇਹ ਕਹਿੰਦਾ ਸਮਰਾਲੇ ਜਾਣਾ ਤਾਂ ਉਹਨੂੰ ਅਸੀਂ ਕਿਹਾ ਵੀ ਭਾਈ ਉੱਥੇ ਇੰਨਾ ਕਰਦੇ ਇਹ ਕੁ ਕਰਦੇ ਆ। ਇਹ ਕਹਿੰਦਾ ਮੈਨੂੰ ਵੀ ਉਹੀ ਦੇ ਦਿਓ ਬਸ,
ਨਹੀਂ
ਠੀਕ ਹੈ।
ਉਹੀ ਟਾਇਰ ਆ ਬੀਕੇਟੀ ਪਿੱਛੇ ਵਾਲੀ ਪਵਾਏ ਉਹਨੇ ਡਬਲ ਸਾਰਾ ਕੁਝ ਕਰਕੇ।
ਪਿੱਛੇ ਵਾਲੇ ਪਾਏ ਕਿ ਮੁਰਲੇ ਵੀ
ਉਹ ਖੁਸ਼ ਤਾਂ ਕਹਿੰਦਾ ਠੀਕ ਆ, ਕਹਿੰਦਾ ਉੱਥੇ ਵੀ ਤਾਂ ਜਾਊਂਗਾ, ਹਜ਼ਾਰ ਰੁਪਈਆ ਲਾਊਂਗਾ ਜੀ।
ਲੱਗਦਾ ਬਈ ਦੋ ਹਜ਼ਾਰ ਦਾ ਤੇਲ ਪੀਂਦਾ ਟਰੈਕਟਰ
ਫਿਰ ਉਹਦੇ ਬਾਅਦ ਫਿਰ ਉਹ ਕਹਿੰਦੇ ਤੇਰੇ ਟਾਇਰ ਅਸੀਂ ਦੇਖ ਕੇ ਵੀ ਦੇਖਣੇ ਆ ਵੀ ਤਾਂ ਪੈਸੇ ਲਾਉਣੇ ਆ।
ਦੂਰ ਹੈ
ਦੇਖ ਕੇ ਲਾਉਂਦੇ ਪੈਸੇ,
ਉਰੇ ਇਹ ਕਹਿੰਦਾ ਵੀ ਚੱਲ ਇੰਨੇ ਦੇ ਮੈਂ ਤੇਰੇ ਰੱਖੇ ਲੈਣੇ।
ਪਰ ਉਹ ਆਏ ਆ ਉਹ ਪੈਸੇ ਜ਼ਿਆਦਾ ਲਾਉਂਦਾ ਟਾਇਰਾਂ ਦਾ।
ਆਹੋ ਦਸ ਪਰਸੈਂਟ ਉਹ ਸੱਚ ਪੱਚੀ ਕਿਹਾ ਤਾਂ ਉਹਨਾਂ ਨੇ, ਕਹਿੰਦਾ ਦਸ ਹਜ਼ਾਰ ਰੱਖ ਲੈਣੇ ਆ।
ਜਿਹੜਾ ਹੇਮ ਵਾਲਾ ਏ ਟਾਇਰਾਂ 'ਤੇ ਪੈਸੇ ਤੇਰੇ ਦੇਖ ਕੇ ਉਹਨੇ ਪੈਸੇ ਚੰਗੇ ਲਾਉਂਦਾ।
ਹੂੰ
ਮੇਰੇ ਟਾਇਰਾਂ ਦੇ ਜਿਹੜੇ ਅਰਜਨ ਵਾਲਾ ਜਿਹੜਾ ਬਦਲਾਏ ਤੇ ਤੀਹ ਹਜ਼ਾਰ ਰੁਪਇਆ ਲਾ ਦਿੱਤਾ ਟਾਇਰਾਂ ਦਾ ਉਹਨੇ।
ਮੰਮੀ ਆਏ ਯਾਰ, ਉਹ ਫਰੈਸ਼ ਮਾਲ ਹੈ, ਮਾਲ ਵਿਕਦਾ ਬਹੁਤ ਹੈ।
ਤੀਹ ਹਜ਼ਾਰ ਪਿੱਛੇ ਵਾਲਿਆਂ ਦਾ ਲਾਇਆ ਮਾਸੜ,
ਹੂੰ
ਫਰੈਸ਼ ਤਾਂ ਸਭ ਪਾਸੇ ਹੀ ਆ।
ਛੇ ਹਜ਼ਾਰ ਰੁਪਇਆ ਮੁਰਲਿਆਂ ਦਾ ਲਾਇਆ, ਛੱਤੀ ਹਜ਼ਾਰ ਰੁਪਏ ਦੇ ਹੋ ਗਏ,
ਚੱਕਰ ਆ ਇਹ ਮਾਰਕਾ ਜਮਾ ਹੀ ਤਾਂ ਨਵਾਂ ਹੀ ਮਿਲਦਾ।
ਹੂੰ
ਉਨੱਤੀ ਹਜ਼ਾਰ ਰੁਪਇਆ ਹੋਰ ਦੇ ਕਹਿ ਤਾ ਮੈਂ ਉਹਨੂੰ।
ਆ ਵੀ ਤਾਂ ਹੁਣੀ ਨੇ ਮਾਰਕਾ ਤਾਂ
ਚਾਰੇ ਬੀਕੇ ਉਹਦੇ ਪਿਛਲੇ ਐਮ ਆਰ ਐਫ ਦੇ ਲਵਾਏ ਤੇ ਮੁਰਲੇ ਬੀਕੇਟੀ ਦੇ ਨਾਲੇ ਨੰਬਰ ਬੜਾ ਲਵਾਇਆ, ਉਨੱਤੀ ਹਜ਼ਾਰ ਹੋਰ ਦਿੱਤਾ, ਛੱਤੀ ਹਜ਼ਾਰ ਦੇ ਕੱਟ ਲਏ ਉਹਨੇ ਉਹ ਚਾਰੇ ਟਾਇਰ।
ਜਿੱਕਣਾ ਅੱਜ ਪਾਉਣ ਜਾਊਂਗਾ ਤਾਂ ਉਹਨੇ ਸਮਝ ਲਾ ਆਹੀ ਮਹੀਨੇ ਮੰਗਾਇਆ ਹੋਊਗਾ ਮਾਰਕਾ।
ਉਹ ਆ ਉਹਦਾ ਲੋਟ ਆਈ ਦੀ ਉਹਨਾਂ ਦੀ ਯਾਰ। ਪਤਾ ਕੀ ਗੱਲ ਆ, ਜਿਹਦੀ ਹੁਣ ਜਿਹਦਾ ਕਰੋੜਾਂ ਦਾ ਸਮਾਨ ਵਿਕਦਾ ਉਹਨੂੰ ਜੇ ਪੰਜ ਰੁਪਏ ਬਚ ਗਏ ਬਹੁਤ ਆ।
ਹਾਂ ਉਹਨੇ ਪੈਸੇ ਸ ਲਾ ਦਿੰਦੇ ਆ ਟਾਇਰਾਂ ਦਾ।
ਹੁਣ ਜਿਹਦਾ ਵਿਕਣਾ ਹੈ ਹਜ਼ਾਰਾਂ ਚ, ਉਹਨੇ ਤਾਂ ਫਿਰ ਵੱਧ ਬਚਾਉਣ ਦੀ ਸੋਚਣੀ ਕਿਸੇ ਨੇ ਵੀ।
ਹੂੰ
ਉਹ ਇੱਕ ਬੰਦੇ ਕੋ ਮਾਲ ਪਿਆ, ਅਗਲਾ ਕਹਿੰਦਾ ਮੇਰਾ ਵਿਕਦਾ ਨਿਕਲਦਾ,
ਉਹਦੇ ਕੋਲ ਤਾਂ ਬਾਈ ਟਾਇਰੇ ਬਹੁਤ ਵਿਕਦਾ ਉਹਦਾ ਤਾਂ।
ਉਹਨੂੰ ਜੇ ਥੋੜੀ ਬਚੀ ਜਾਵੇ, ਥੋਕ ਵਾਲੇ ਨੂੰ ਦੇਖੀ, ਥੋਕ ਵਾਲੇ ਨੇ ਰੁਪਈਆ ਬਚਾਉਣਾ ਹੁੰਦਾ,
ਸਮਝਿਆ ਵੀ ਇੱਕ। ਹਾਂ,
ਉਹ ਮੈਂ ਉਹਦਾ ਬਾਈ ਪਤਾ ਕਿਆ ਏ, ਉਹਦੇ ਟਾਇਰ ਟਰੈਕਟਰ ਦੇ ਮੁਰਲੇ ਬਹੁਤ ਵਿਕਦੇ ਆ, ਨਵੇਂ ਹੀ ਲੈ ਕੇ ਲੋਕ ਦੇਈ ਜਾਂਦੇ ਵਿੱਚ।
ਜਿਹੜਾ ਦੁਕਾਨ ਵਾਲੇ ਨੇ ਉਹਨੇ ਹਜ਼ਾਰਾਂ ਬਚਾਉਣਾ ਹੁੰਦਾ। ਉਹ ਦੇਣੇ ਹੀ ਆ ਹੁਣ ਤਾਂ। ਮੇਰੀ ਗੱਲ ਸੁਣ ਲੈ, ਮੁਰਲੇ ਟਾਇਰ ਪੰਜ ਹਜ਼ਾਰ ਰੁਪਏ ਦਾ ਟਾਇਰ ਹੋਵੇ ਚਾਹੇ, ਜੇ ਤੈਨੂੰ ਵੀਹ ਦਾ ਲਾਇਆ ਤਾਂ ਕਹਿਣਾ ਚੱਲਣਾ ਤੇ ਨਵੇਂ ਟਰੈਕਟਰ ਨੂੰ ਵੀਹ ਦਾ ਹੀ ਪਾਉਣਾ ਮੈਂ ਤਾਂ
ਉਹਦਾ ਕੰਮ ਵਧੀਆ ਚੱਲਦਾ। ਹੂੰ
ਪੁਰਾਣੇ ਜਾਂ ਤੂੰ ਹਜ਼ਾਰ ਦੇ ਕਟਾਇਆ, ਉੱਥੇ ਹੀ ਛੱਡੇ ਆਉਂਦੇ ਆ।
ਫੇਰ। ਆਹੋ ਫਿਰ ਫਿਰ ਉਹੀ ਕੁਛ ਹੋ ਗਿਆ, ਉਹੀ ਬੱਚਾ ਤਾਂ
ਹੂੰ
ਉਹ ਲੈ ਕੇ ਤਾਂ ਕੋਈ ਆਉਂਦਾ, ਕਟਾ ਕੇ ਹੀ ਅਗਲਾ ਆ
ਕਟਾ
ਬਾਈ ਕੋਲੇ ਲੈ ਕੇ
ਜਾਂਦਾ।
ਕੇ ਹੀ ਆਉਂਦਾ, ਕੱਟਣੇ ਅਗਲੇ ਨੇ ਪੂਰੇ ਹੈ ਨਹੀਂ ਕਿਸੇ ਨੇ
ਆਉਂਦਾ,
ਹਾਂ
ਵੀ।
ਕੱਢਦੇ ਤਾਂ ਹੈ ਹੀ ਨਹੀਂ ਉਹ।
ਬਾਰਵਾਂ ਚੰਗੇ ਰੇਟ ਵਿਕ ਜਾਣੇ ਉਹਨਾਂ ਦੇ।
ਯਾਰ ਮੇਰੀ ਗੱਲ ਸੁਣ ਲੈ, ਏਜੰਸੀ ਤੇ ਊਂ ਨਵੇਂ ਦੀ ਰੇਟ ਪਤਾ ਕਰ ਲਈ ਅੱਠ ਹਜ਼ਾਰ ਰੁਪਿਆ।
ਯਾਰ, ਬੰਦੇ ਉੱਥੇ ਬੈਠੇ ਐ, ਬੁਰਸ਼ ਲੀਰਾਂ ਲੱਤੀਆਂ ਉਹਨਾਂ ਦੇ ਸਾਫ਼ ਕਰਨ ਨੂੰ।
ਐਮ ਆਰ ਐਫ ਦੀ ਜੋੜੀ ਅਠਵੰਜਾ ਹਜ਼ਾਰ ਰੁਪਏ ਦੀ ਆ। ਐਮ ਆਰ ਐਫ ਦੀ ਜੋੜੀ ਅਠਵੰਜਾ ਹਜ਼ਾਰ ਰੁਪਏ ਦੀ ਆ।
ਹੂੰ
ਨਵਾਂ ਬਣਾ ਲੈਂਦੇ।
ਬੰਦੇ ਨੇ ਐਂ ਟਾਲੇ ਸਾਡੇ ਸਾਹਮਣੇ ਇੱਧਰ ਚੜਾਤੇ
ਹਾਂ,
ਹੂੰ ਹੂੰ
ਅਰਜਨ ਨੂੰ ਜਦ ਆਪਣੇ ਵਾਲੇ ਨੂੰ। ਏਜੰਸੀ ਚੋਂ ਆਇਆ ਸਿੱਧਾ ਸਿੱਧੇ ਚੜਿਆ ਐਮ ਆਰ ਐਫ ਦੇ ਟਾਇਰ, ਪੰਜਾਹ ਹਜ਼ਾਰ ਰੁਪਏ ਦੇ ਟਾਇਰ ਚੜਾਤੇ ਨੇ ਟਰੈਕਟਰ ਨੂੰ।
ਹੂੰ
ਚੱਲ
ਚੱਲ ਦੇ
ਹੈਲੋ।
ਹੈਲੋ,
ਹਾਂ ਚਲੋ ਜੀ ਚੱਲੀਏ,
ਫੋਨ ਬੱਬੂ ਨੂੰ।
ਚੰਗਾ ਬਾਈ,
ਕਿੱਕਣਾ ਤੇਰਾ ਪ੍ਰੋਗਰਾਮ
ਚਲੋ ਠੀਕ ਹੈ ਜੀ ਫਿਰ, ਸਤਿ ਸ੍ਰੀ ਅਕਾਲ ਜੀ।
ਨਹੀਂ, ਮੈਂ ਨਹੀਂ ਕਰਨਾ।
ਉਰੀ ਅਸੀਂ ਮੋਟਰ ਬੈਠੇ ਆ।
ਆਇਆ ਚੱਲੀਏਗਾ।
ਆ ਗਏ ਆ ਗਏ, ਠੀਕ ਹੈ।
ਚਲੋ ਠੀਕ ਹੈ ਜੀ ਬਾਈ, ਸਤਿ ਸ੍ਰੀ ਅਕਾਲ Pamma Bai.
ਮੈਂ ਏਦਾਂ ਸੌਦਾ ਆ ਤੇਰੇ
ਹਾਂ, ਮੈਂ ਇਹਦਾ ਸੌਦਾ ਕਰਾਤਾ ਯਾਰ ਇਹਨਾਂ ਦਾ ਸਵੇਰੋਂ।
ਕਰਤਾ ਸਵੇਰੇ।
ਓਏ ਕਹਿੰਦਾ ਕਾਲੇ ਵਾਲੀ ਜਾਂ ਜਿਹੜੀ ਕੱਲ।
ਗਿਆ ਫੋਟੋ ਖਿੱਚਣ ਦਾ ਬੰਦੇ ਦੀਆਂ, ਕਿਸੇ ਨੂੰ ਦਿਖਾਉਣੀ ਸੀ, ਗਾਹਾਂ ਹੋਰੇ ਪਾਸੇ ਵਸਾ ਲਿਆ।
ਹਾਂ
ਚੱਲ ਵਧੀਆ ਹੋਇਆ।
ਤੇ ਕਾਲਾ ਕਹਿੰਦਾ ਮੈਂ ਵੀਡੀਓ ਬਣਾਉਣੀ, ਮਹਾ ਤੂੰ ਹੁਣ ਰਹਿਣ ਦੇ ਮੇਰੇ ਛਿੱਤਰ ਬਣਾਉਣੇ ਨੂੰ।
ਕਹਿੰਦਾ ਇਹ ਤਾਂ ਹਰਸ਼ ਵੀ ਕਹਿੰਦਾ ਮਸਲੇ ਤਾਂ ਸਿਰੇ ਹੀ ਲਾਤੀ, ਕਹਿੰਦਾ ਮਸਲੇ ਤਾਂ ਸਿਰੇ ਹੀ ਲਾਤੀ,
ਹੈਂ ਹੈਂ ਬਈ ਯਾਰ, ਜਾਂ ਸੌਦਾ ਹੁੰਦਾ ਫੇਰ ਨਹੀਂ ਦੇਖਦੇ ਹੈਗੇ।
ਜੇ ਨਹੀਂ ਛੱਡਦਾ ਘੋਲ।
ਕਹਿੰਦਾ ਕਾਲਾ ਨਹੀਂ ਹਿੱਲਣ ਦੇਣਾ, ਕਹਿੰਦਾ ਜਦੇ ਗੂਗਲ ਪੇ ਮਾਰੇ ਚੱਕ ਕੇ, ਕਹਿੰਦਾ ਕਿਤੇ ਮੁੱਕਰ ਨਾ ਜਾਵੇ।
ਹਾਂ ਯਾਰ, ਇਹ ਇਹ ਇੱਕ ਦੇਖ, ਮੈਂ ਤੁਹਾਨੂੰ ਦੱਸਦਾ, ਅਸੀਂ ਹੁਣ ਗੁਰਬਾਣੀ ਪੜ੍ਹਦੇ ਆ, ਉਹਦੇ ਵਿੱਚ ਵੀ ਅਸੀਂ ਕਹਾਣੀਆਂ ਸੁਣੀਆਂ ਵੀਆਂ, ਸਮਝਿਆ ਵੀ ਕੱਚੇ ਪੈਰੀ ਨਾ ਕਹਿੰਦੇ ਜਾਓ।
ਹੂੰ ਹੂੰ ਸਹੀ ਗੱਲ ਆ।
ਸਹੀ ਗੱਲ।
ਬਾਬਾ ਬੁੱਢਾ ਜੀ ਨੇ ਭੇਜਿਆ ਤਾਂ ਇੱਕ ਮਾਤਾ ਨੂੰ, ਕਹਿੰਦੀ ਵੀ ਪੁੱਤਰ ਦੀ ਦਾਤ ਚਾਹੀਦੀ ਹੈ।
ਦਸ ਰੁਪਏ
ਉਹ ਕਹਿੰਦਾ ਵੀ ਛੇਵੇਂ ਪਾਤਸ਼ਾਹ ਬੈਠੇ ਹਰਗੋਬਿੰਦ ਸਾਹਿਬ, ਉਹਨਾਂ ਤੇ ਮਿਲਣੇ ਆ।
ਹੂੰ
ਉਹ ਉਹਨਾਂ ਜਾ ਕੇ ਉੱਥੇ ਬੇਨਤੀ ਕਰੀ, ਉਹ ਕਹਿੰਦੇ ਵੀ ਤੇਰੇ ਕਰਮਾਂ 'ਚ ਨਹੀਂ ਹੈਗੀ, ਵੀ ਐਂ ਕਰਕੇ। ਉਹ ਕਹਿੰਦੇ ਵੀ ਮਿੰਨਤਾਂ ਕਰੀਆਂ, ਨਹੀਂ ਮੰਨੇ ਨਹੀਂ ਹੈਗੇ। ਉਹ ਘੋੜੇ 'ਤੇ ਬੈਠ ਕੇ ਚੱਲ ਪਏ। ਉਹਨਾਂ ਆ ਕੇ ਫੇਰ ਉੱਥੇ ਕਿਹਾ ਬਾਬਾ ਜੀ ਨੂੰ, ਉਹ ਕਹਿੰਦੇ ਵੀ ਇਹ ਭਾਈ ਇੱਕ ਨਹੀਂ ਹੁੰਦੇ, ਕਹਿੰਦਾ ਕਾਗਜ਼ਾਂ ਪੈਸੇ ਕੋਲ ਲਿਜਾਣਾ ਦਾ, ਵੀ ਜੇ ਨਹੀਂ ਹੈਗੀ ਤਾਂ ਨਾ ਲਿਖ ਦੋ, ਜੇ ਹੈਗੀ ਤਾਂ ਲਿਖ ਦੋ।
ਹੂੰ
ਹੂੰ
ਲਿਖਣ ਲੱਗੇ ਕਾ ਕਹਿੰਦੇ ਘੋੜੇ ਨਾਲ ਪੌੜ ਹਿਲਾਤਾ, ਸਾਦਾ ਪੈ ਗਿਆ, ਸੱਤ ਪੁੱਤਰ ਵਾਜੇ ਤੇ ਤਾਂ ਹੀ ਕਹੇ ਨੂੰ ਵੀ ਪੈਸੇ ਮਹਾ ਕੋਲ ਚੱਕ, ਵੀ ਕਾਲੇ ਨੂੰ ਆਪਾਂ ਉੱਥੇ ਦੱਬ ਲੈਣਾ।
ਮੁੱਕਰ ਨਹੀਂ ਦੇਣਾ, ਜਦੇ ਗੂਗਲ ਪੇ ਮਾਰੇ ਜਾ ਕੇ।
ਇਹ ਕਹਿੰਦਾ ਪੈਸੇ ਨਹੀਂ, ਮੈਂ ਕਾਲੇ ਨੂੰ ਮੈਂ ਸਕੈਨਰ ਖੋਲ ਕੇ ਗਿਆ ਵਾ, ਕਾਲੇ ਪੈਸੇ ਫੋਨ ਕਰ ਆਪਣਾ।
ਚਲ ਆ ਜਾ ਆ ਜਾ।
ਕਾਲਾ ਕਿ ਮੈਂ ਵੀਡੀਓ ਬਣਾਉਣੀ ਆ, ਵੀਡੀਓ ਨਾ ਬਣਾ, ਮੈਨੂੰ ਵੀ ਸੁਨੇਹੇ ਆਉਂਦੇ ਆ ਵੀ ਸਾਨੂੰ ਮੈਂ ਦਵਾ ਦੇ। ਮੈਂ ਉਹਨਾਂ ਕਹਿਣਾ ਉਹਨੂੰ ਦਵਾਤੀ ਕਿ ਮੈਂ ਤਾਂ ਤੇਰੀ ਫੋਟੋ ਖਿੱਚਣ ਆਇਆ, ਮੈਂ ਦੀਆਂ ਜੇ ਕਿ ਪਾਉਣੀ ਆ ਵਾ।
ਹਾਂ
ਹੁਣ ਬਾਈ ਦਾ ਮੈਨੂੰ ਫੇਰ ਮੈਸੇਜ ਆ ਗਿਆ, ਕਹਿੰਦਾ ਉਹਦੀ ਬੱਚੀ ਬਾਰੇ ਦੱਸਿਆ ਨਹੀਂ ਹੈਗਾ। ਹੁਣ ਮੈਂ ਮੈਸੇਜ ਇਹੀ ਕਰਿਆ, ਮੈਂ ਬੱਚੀ ਮੈਂ ਇਸ ਲੈ ਕੇ ਆਉਣੀ ਆ, ਬੰਨ ਕੇ ਆਉਣੀ, ਤੈਨੂੰ ਬੱਚੀ ਮੈਂ ਦਿਖਾਊਂਗਾ ਜੇ ਵੇਚਣੀ ਹੋਈ ਉਹਨਾਂ ਨੇ।
ਕਾਲੇ ਕੋਲ ਵੀ ਆ?
ਇਹਦੇ ਕੋਲ ਆ ਗਿਆ ਵੇਚਣੀ ਉਹਨਾਂ ਨੇ।
ਅੱਛਾ ਅੱਛਾ।
ਇਹ ਕਹਿੰਦਾ ਵੇਚਣੀ ਆ, ਮਲਕੀਤ ਸਿੰਘ ਨੂੰ ਮੈਂ ਫੋਨ ਕਰਿਆ, ਉਹ ਕਹਿੰਦਾ ਵੇਚਣੀ ਨਹੀਂ, ਹੁਣ ਦੇਖੂਗਾ ਜੇ ਸਲਾਹ ਹੋਈ ਤਾਂ ਫੋਟੋ ਪਾ ਦਾਂਗੇ।
ਚਲ ਜਾਓ ਫਿਰ, ਲਿਆਓ ਲਿਆਓ, ਜਾਓ ਜਾਓ, ਲਿਆਓ ਲਿਆਓ।
ਵੀ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।